ਕਨੈਕਟਰ ਨੂੰ ਕਦੇ ਕਿਤੋਂ ਫੜ ਲਿਆ, ਸਰਕਾਰੀ ਬੰਦੇ ਵਾਲੀ ਸਰਕਾਰੀ ਕਨੈਕਟਰ ਦੀ ਤਾਂ ਜ਼ਿੰਦਗੀ ਨਹੀਂ ਹੈਗੀ
ਸਰਕਾਰੀ ਕਨੈਕਟਰ ਦੀ ਹੈ ਨਹੀਂ ਜ਼ਿੰਦਗੀ।
ਬਾਈ। ਰੋਜ਼ ਤਾਂ ਨਿੱਤ ਲੜਾਈ ਹੁੰਦੀ ਹੈ, ਜਨਾਨੀ ਦੀ ਸੁਣਾਈ ਹੁੰਦੀ ਹੈ, ਕਨੈਕਟਰ ਦੀ ਕਾਹਦੀ ਸੁਣਾਈ ਹੁੰਦੀ ਹੈ ਬਾਈ ਜੀ? ਕਨੈਕਟਰ ਦੇ ਹੁਣ ਕਨੈਕਟਰ ਕਿੰਨਿਆਂ ਕੁ ਨੂੰ ਕਹੀ ਜਾਵੇ।
ਹੂੰ।
ਕਿਸੇ ਕੋਲ ਅਧਾਰ ਕਾਰਡ ਨਹੀਂ ਹੈਗਾ, ਬੀਬੀ ਕਹਿੰਦੀ ਮੇਰੇ ਕੋਲ ਅਧਾਰ ਕਾਰਡ ਹੈ, ਮੇਰੇ ਕੋਲ ਫੋਟੋ ਕਾਪੀ ਹੈ।
ਹੂੰ। ਹੂੰ।
ਬੁੜੀਆਂ ਤਾਂ ਇਹੀ ਜਿਹੀਆਂ ਨੇ, ਸੀਟ ਪਿੱਛੇ ਲੜ ਪੈਂਦੀਆਂ ਨੇ। ਕੋਈ ਬਠਿੰਡੇ ਤੋਂ ਆ ਰਿਹਾ ਚੰਡੀਗੜ੍ਹ ਨੂੰ ਮੂੰਹ ਚੱਕ ਕੇ ਵੀ ਮੇਰੇ ਨਿਆਣੇ ਆ, ਮੈਂ ਰੋਟੀ ਦੇ ਆਵਾਂ, ਫਲਾਣਾ ਕਰਿਆ ਆਵਾਂ, ਫਰੀ ਦੇ ਲਾਲਚ ਨੂੰ ਮੈਂ ਫਲਾਣੀ ਜਗ੍ਹਾ ਘੁੰਮਿਆ ਆਵਾਂ, ਅੱਜ ਮੈਂ ਆਪਣੀ ਭੈਣ ਕੋਲ ਚੱਲਿਆ।
ਹੂੰ। ਅੱਛਾ।
ਕਈ ਲੋਕ ਤਾਂ ਇਹੋ ਜਿਹੇ ਆ ਵੀ ਅਸੀਂ ਰੋਜ਼ ਹੀ ਰੋਜ਼ ਵਿਹਲੇ ਹੀ ਆ, ਬਸ ਕਿਤੇ ਕਿਤੇ ਜਾਣਾ ਹੀ ਆ, ਸਾਡਾ ਕਿਹੜਾ ਕਿਰਾਇਆ ਲੱਗ। ਬਠਿੰਡੇ ਨੂੰ ਜਾਂਦੇ ਆਪਾਂ, ਅੱਗੇ ਆਉਂਦਾ ਬਰਨਾਲਾ ਹੰਡਿਆਇਆ ਚੌਂਕ।
ਹੂੰ।
ਤੁਸੀਂ ਹੰਡਿਆਇਆ ਚੌਂਕ ਐਤਵਾਰ ਨੂੰ ਦੇਖ ਲਿਓ ਜਾ ਕੇ, ਉੱਥੇ ਅੜੀ ਸਾਹਿਬ ਗੁਰਦੁਆਰਾ ਸਾਹਿਬ ਆ।
ਹੂੰ। ਹੂੰ।
ਮੈਂ ਕਹਿੰਦਾ ਵੀ ਹਜ਼ਾਰ ਬੁੜੀ ਖੜੀ ਹੁੰਦੀ ਆ।
ਅੱਛਾ।
ਬੁੜੀ ਨੇ ਐ ਨਹੀਂ ਦੇਖਣਾ ਵੀ ਬੱਸ ਭਰੀ ਵੀ ਆ, ਚੱਲਦੀ ਬੱਸ 'ਚ ਮੈਂ ਚੜ੍ਹਾਂ ਕਿ ਨਾ ਚੜ੍ਹਾਂ, ਉਹਨਾਂ ਛਾਲ ਮਾਰ ਕੇ ਚੜ੍ਹ ਜਾਣਾ, ਜੇ ਗਿਰ ਗਈ ਤਾਂ ਡਰਾਈਵਰ ਕਨੈਕਟਰ ਬੰਨੇ ਜਾਣਗੇ।
ਹੂੰ।
ਆਪਣੇ ਲੋਕ ਸੋਚਦੇ ਆ ਕਿ ਫਰੀ ਆ, ਫਰੀ ਕੋਈ ਵੀ ਨਹੀਂ ਹੋਣਾ ਚਾਹੀਦਾ।
ਹੂੰ, ਗਲਤ ਇੰਪੈਕਟ ਇਸ ਚੀਜ਼ ਦਾ।
ਹੁਣ ਸਰਕਾਰੀ ਬੰਦਾ ਨੌਕਰੀ 'ਚ ਤਨਖਾਹ ਲੈਂਦਾ, ਲੱਖ ਰੁਪਈਆ ਲੈਂਦੀ ਜਨਾਨੀ, ਚੰਡੀਗੜ੍ਹ ਤੋਂ ਆਉਂਦੀ ਰੋਜ਼ ਅਪ ਡਾਊਨ, ਲੱਖ ਰੁਪਏ ਤਨਖਾਹ ਲੈਂਦੀ ਆ, ਉਹ ਫਰੀ ਆ ਰਹੀ ਹੈ।
ਹੂੰ। ਹੂੰ।
ਟਾਈਮ ਸਾਡਾ ਕੋਈ ਨਹੀਂ ਹੈਗਾ, ਰਸਤੇ ਧਰਨਾ ਲੱਗ ਗਿਆ, ਪਿੰਡਾਂ 'ਚ ਨੂੰ ਘੁਮਾ ਦਿਓ, ਪਿੰਡਾਂ 'ਚੋਂ ਕਹਿੰਦੇ ਵੀ ਕਦੇ ਕਿਤੇ ਧਰਨਾ ਲੱਗ ਗਿਆ, ਕਦੇ ਕਿਤੇ ਲੱਗ ਗਿਆ।
ਕੰਮ ਦੀ ਗੱਲ ਹੈ।
ਮੈਂ ਕਹਿੰਦਾ ਵੀ ਪਿੰਡਾਂ ਦੀ ਕੋਈ ਗਲੀ ਨਹੀਂ ਛੱਡੀ ਜਿੱਥੇ ਜਿੱਥੇ ਬੱਸ ਨਾ ਲੈ ਕੇ।
ਹਾਂ।
ਕਨੈਕਟਰ ਵਿਚਾਰਾ ਗਰੀਬ ਘਰ ਦਾ ਬੰਦਾ ਹੀ ਕਨੈਕਟਰ ਹੀ ਸਿੱਖੂਗਾ, ਅਮੀਰ ਘਰ ਦਾ ਬੰਦਾ ਕਨੈਕਟਰ ਹੀ ਨਹੀਂ ਸਿੱਖੂਗਾ। ਮੋਹਾਲੀ ਤੋਂ ਚੱਲ ਕੇ ਜਾਂਦੇ ਆ, ਵੀਹ ਮਿੰਟ ਮਿਲਦੇ ਆ ਖੈੜ ਤੋਂ,
ਹੂੰ।
ਵੀਹ ਮਿੰਟਾਂ 'ਚ ਪ੍ਰਾਈਵੇਟ ਵਾਲੇ ਨਾ ਆਊਟ ਕਰਨਾ।
ਮੋਹਾਲੀ ਤੋਂ ਖਰੜ ਵੀਹ ਮਿੰਟ ਚਲਾਣੀ ਆ ਬੱਸ।
ਹਾਂਜੀ, ਵੀਹ ਮਿੰਟ 'ਚ ਗੱਡੀ ਲਾਉਣੀ ਹੈ, ਅਤੇ ਜੇ ਉਹਨੇ ਵੀਹ ਮਿੰਟ 'ਚ ਨਾ ਲਾਈ ਤਾਂ ਮਗਰ ਵਾਲੇ ਨਾਲ ਗਲ ਪੈ ਜਾਣਾ ਉਹਦੇ।
ਅੱਛਾ। ਹੂੰ।
ਨਹੀਂ ਚਲਾਉਂਦੇ
ਫਿਰ ਨਾਲੇ ਕਈ ਵਾਰ ਆਪਾਂ ਵੀਡੀਓ ਦੇਖਦੇ ਐਕਸੀਡੈਂਟ ਹੋ ਗਿਆ, ਕਹਿੰਦੇ ਨਹੀਂ ਦਾਰੂ ਪੀਤੀ ਵੀ।
ਬਾਈ ਜੀ। ਹੁਣ ਦਾਰੂ ਪੀਤੀ, ਮੰਨ ਕੇ ਤੁਹਾਡੀ ਦਾਰੂ ਪੀਤੀ ਹੈ, ਦਾਰੂ ਉਹਨੇ ਉਹ ਮੁਸ਼ਕ ਲੈਣ ਗਿਆ ਵੀ ਜਿਹੜਾ ਮਰ ਗਿਆ ਵਿੱਚ ਆ ਕੇ।
ਹੂੰ। ਹੂੰ। ਕਹਿੰਦੇ ਡਰਾਈਵਰਾਂ ਦੀ ਜ਼ਿੰਦਗੀ ਬੜੀ ਇੰਟਰਸਟਿੰਗ ਹੁੰਦੀ ਹੈ। ਇੱਕ ਡਰਾਈਵਰ ਤੇ ਦੂਜਾ ਫੌਜੀ। ਇਹਨਾਂ ਕੋਲ ਜਦੋਂ ਆਪਾਂ ਬਹਿ ਜਾਈਏ ਤਾਂ ਇਹਨਾਂ ਦੇ ਕਦੇ ਕਿੱਸੇ ਖਤਮ ਨਹੀਂ ਹੁੰਦੇ ਇਹਨਾਂ ਦੀ ਜ਼ਿੰਦਗੀ ਦੇ, ਕਿਉਂਕਿ ਇਹ ਵੱਖ-ਵੱਖ ਥਾਵਾਂ ਤੇ ਘੁੰਮੇ ਹੁੰਦੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਨੂੰ ਮਿਲੇ ਹੁੰਦੇ ਨੇ, ਤਾਂ ਇਹਨਾਂ ਕੋਲੋਂ ਜਿੰਨੇ ਕਿੱਸੇ ਸੁਣ ਲਓ ਉਨੇ ਹੀ ਘੱਟ ਪੈ ਜਾਂਦੇ ਨੇ ਤੇ ਬੜੇ ਹੀ ਘੈਂਟ ਕਿੱਸੇ ਹੁੰਦੇ ਨੇ, ਕਿਉਂਕਿ ਪੂਰੀ ਦੁਨੀਆ ਇਹਨਾਂ ਨੇ ਦੇਖੀ ਹੁੰਦੀ ਹੈ। ਤਾਂ ਅੱਜ ਡਰਾਈਵਰਾਂ ਦੀ ਜ਼ਿੰਦਗੀ ਨੂੰ ਲੈ ਕੇ ਹੀ ਗੱਲਾਂ ਬਾਤਾਂ ਕਰਾਂਗੇ। ਤਾਂ ਸਾਡੇ ਨਾਲ ਬਾਈ ਮੌਜੂਦ ਨੇ, ਪੇਸ਼ੇ ਤੋਂ ਕਨੈਕਟਰ ਨੇ, ਤੇ ਬਾਈ ਦਸ ਸਾਲ ਦੀ ਉਮਰ ਦੇ ਵਿੱਚ ਕਨੈਕਟਰੀ ਕਰਨ ਲੱਗ ਗਏ ਸੀਗੇ, ਦਸ ਸਾਲ ਦੇ ਇਸ ਫੀਲਡ ਦੇ ਵਿੱਚ ਆ ਗਏ ਸੀਗੇ ਤੇ ਅੱਜ ਚੌਵੀ ਸਾਲ ਹੋ ਗਏ ਨੇ ਬਾਈ ਨੂੰ ਇਹ ਕੰਮ ਕਰਦੇ ਹੋਏ। ਤਾਂ ਬਾਈ ਦੇ ਕੋਲ ਬੜੇ ਕਿੱਸੇ ਹੋਣਗੇ, ਬਾਈ ਦੀ ਜ਼ਿੰਦਗੀ ਨੂੰ ਲੈ ਕੇ ਵੀ ਗੱਲਾਂ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ, ਕੀ ਹਾਲ ਚਾਲ ਹੈ?
ਮੇਰਾ ਨਾਮ ਦਲਜੀਤ ਸਿੰਘ ਬੰਟੀ ਹੈ ਜੀ, ਮੈਂ ਔਰਬਿਟ 'ਚ ਕਨੈਕਟਰ ਹਾਂ।
ਹਾਂਜੀ। ਹੂੰ। ਬਾਈ ਤੁਸੀਂ ਦੱਸਿਆ ਹੀ ਨਾ ਦਸ ਸਾਲ ਦੀ ਉਮਰ 'ਚ ਕਨੈਕਟਰੀ ਕਰਨ ਲੱਗ ਗਿਆ ਸੀਗਾ, ਮਤਲਬ ਦਸ ਸਾਲ ਦੀ ਉਮਰ 'ਚ ਕਿਵੇਂ ਇੰਟਰਸਟ ਪੈ ਗਿਆ?
ਹਾਂਜੀ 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 ਮੇਰੀ ਮੈਂ ਖੇ ਖੇਲ ਮੇਰੇ ਡੈਡੀ ਦੀ ਡੈਥ, ਬਿਮਾਰ ਹੋ ਗਏ, ਡੈਡੀ ਨੂੰ ਮੈਂ ਪੀ ਜੀ ਆਈ ਲੈ ਕੇ ਆਉਣਾ, ਪੀ ਜੀ ਆਈ ਲੈ ਕੇ ਆਉਣਾ, ਸਾਡੇ ਕੋਲ ਕਿਰਾਇਆ ਵੀ ਨਹੀਂ ਹੁੰਦਾ ਸੀਗਾ।
ਹੂੰ। ਅੱਛਾ ਜੀ।
ਹਾਂਜੀ। ਫਿਰ ਮੇਰੀ ਅੱਧੀ ਵਾਕਫੀ ਹੁੰਦੀ ਹੁੰਦੀ ਯਾਰੀ ਦੋਸਤੀ ਸਿੰਡੀਕੇਟ ਬਾਈ ਰਵੀ ਨਾਲ ਪੈ ਗਈ।
ਹੂੰ।
ਬਾਈ ਰਵੀ ਨੇ ਮੈਨੂੰ ਕਹਿੰਦਾ ਤੂੰ ਪੜ੍ਹ ਲੈ, ਤੈਨੂੰ ਖਰਚਾ ਵੀ ਮੈਂ ਦੇ ਦੂੰਗਾ। ਅੱਜ ਜੋ ਵੀ ਹੈ ਮੈਂ ਰਵੀ ਬਾਈ ਦੇ ਬਲੋ- ਬਦੌਲਤ ਹੈ।
ਮਤਲਬ ਮਜਬੂਰੀ ਇਹੋ ਜਿਹੀ ਬਣੀ ਕਿ ਜਿਹੜੀ ਬੱਸ ਦੇ ਵਿੱਚ ਤੁਸੀਂ ਸਫ਼ਰ ਕਰਦੇ ਹੁੰਦੇ ਸੀਗੇ, ਉਸੀ ਬੱਸ ਦੇ ਡਰਾਈਵਰ ਜਾਂ ਕਨੈਕਟਰ ਦੇ ਨਾਲ ਤੁਹਾਡਾ ਵਾਕਫ ਪੈ ਗਿਆ।
ਹਾਂਜੀ। ਹਾਂਜੀ, ਫਿਰ ਮੈਂ ਉਹਦੇ ਨਾਲ ਖੇਲਣ ਆਉਂਦਾ ਹੁੰਦਾ ਤਾ ਸ਼ਾਮ ਨੂੰ ਰੋਪੜ ਹੈਂਡਬਾਲ।
ਅੱਛਾ ਜੀ।
ਫਿਰ ਖੇਲਦਾ ਖੇਲਦਾ ਫਿਰ ਦੀਵਾਲੀ 'ਤੇ ਦੋ ਦਿਨ ਪਹਿਲਾਂ ਮੈਂ ਉਹਦੇ ਨੂੰ ਮੈਂ ਕਿਹਾ ਵੀਰੇ ਮੈਂ ਕਨੈਕਟਰੀ ਕਰਨੀ ਆ।
ਹੂੰ।
ਮੈਂ ਉਹਦੇ ਨਾਲ ਲੁਧਿਆਣੇ ਗਿਆ, ਸ਼ਾਮ ਨੂੰ ਟੂਰ ਲੈ ਕੇ ਗਏ ਅਸੀਂ, ਇੱਥੇ ਦੇ ਬੱਚੇ ਲੈ ਕੇ ਗਏ ਖੇਡਣ ਵਾਲੇ।
ਹੂੰ। ਹੂੰ।
ਫਿਰ ਲੁਧਿਆਣੇ ਗਿਆ ਮੈਂ ਉਹਦੇ ਨਾਲ।
ਹੂੰ।
ਲੁਧਿਆਣੇ 'ਤੇ ਫਿਰ ਅਸੀਂ ਦੀਵਾਲੀ 'ਤੇ ਵਾਲੇ ਦਿਨ ਗੱਡੀ ਭਰ ਕੇ ਲਿਆਏ। ਮੈਨੂੰ ਰਾਹ 'ਚੋਂ ਕਹਿੰਦਾ ਚੱਲ ਲੈ ਜਾ, ਰੋਪੜ ਤੱਕ ਮੈਂ ਲਿਆਇਆ।
ਹੂੰ।
ਫਿਰ ਮੇਰੀ ਪਿਆਰ ਪੈਂਦਾ ਪੈਂਦਾ ਫਿਰ ਬਾਈ ਨੂੰ ਮੈਂ ਕਿਹਾ ਵੀ ਮੈਂ ਕਨੈਕਟਰੀ ਓ ਕਰਨੀ।
ਹੂੰ। ਤੇ ਹੁਣ ਤੁਹਾਨੂੰ ਚੌਵੀ ਸਾਲ ਹੋ ਗਏ ਕਨੈਕਟਰੀ ਕਰਦੇ ਨੂੰ, ਕਿਵੇਂ ਦਾ ਰਿਹਾ ਬਾਈ ਸਫ਼ਰ ਇਹ ਸਾਰਾ, ਵਧੀਆ ਸੀ?
ਹਾਂਜੀ। ਸਫ਼ਰ ਹੁਣ ਪਹਿਲਾਂ ਸਫ਼ਰ ਹੁੰਦਾ ਤਾ ਔਖਾ ਵੀ ਹੁੰਦਾ ਤਾ, ਜਿਵੇਂ ਹੁਣ ਤਾਂ ਹੁਣ ਵਾਲੇ ਬੰਦੇ ਦੀ ਤਾਂ ਜ਼ਿੰਦਗੀ ਸੌਖੀ ਹੈ।
ਹੂੰ। ਹੂੰ। ਪਹਿਲਾਂ ਜਿਹੜੀ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਵਾਲੇ ਕਨੈਕਟਰਾਂ ਦੀ ਜ਼ਿੰਦਗੀ ਸੌਖੀ ਨਹੀਂ ਸੀ?
ਕਨੈਕਟਰੀ ਸੌਖੀ ਸੀਗੀ, ਉਦੋਂ ਕੋਈ ਝੋਲਾ ਨਹੀਂ ਫੜਾਉਂਦਾ ਸੀਗਾ, ਅਗਲਾ ਗੱਡੀਆਂ ਤੋਂ ਆਉਂਦਾ ਸੀਗਾ, ਅਗਲਾ ਕਹਿੰਦਾ ਬਈ ਬਾਜਾਂ ਮਾਰ।
ਹੂੰ। ਹੂੰ। ਹੂੰ।
ਹੁਣ ਵਾਲੇ ਬੰਦੇ ਕਰਦੇ ਆ ਵੀ ਪੈਸੇ, ਜਿਹੜਾ ਹੁਣ ਵਾਲਾ ਬੱਚਾ ਲੱਗੂਗਾ ਆਪਣਾ ਵੀ ਕੰਮ ਕਰਨਾ ਵੀ ਕਿ ਮੈਨੂੰ ਪੈਸੇ ਮਿਲਣਗੇ, ਮੈਂ ਤਾਂ ਬੱਸ 'ਤੇ ਆਉਣਾ।
ਹੂੰ। ਹੂੰ। ਹੂੰ।
ਜੇ ਆਪਾਂ ਦੋ ਦਿਨ ਨਾ ਪੈਸੇ ਦਿੱਤੇ, ਉਹ ਬੱਸ 'ਤੇ ਨਹੀਂ ਆਊਗਾ।
ਹੂੰ।
ਉਹ ਕਹਿੰਦਾ ਬਾਈ ਮੈਨੂੰ ਪਹਿਲਾਂ ਪੈਸੇ ਕਿੰਨੇ ਦਊਂਗਾ, ਫਿਰ ਮੈਂ ਆਊਂਗਾ।
ਹੂੰ। ਹੂੰ।
ਸਾਨੂੰ ਤਾਂ ਸ਼ੁਰੂ 'ਚ ਪੈਸੇ ਨਹੀਂ ਮਿਲਦੇ ਹੁੰਦੇ ਤੇ ਅਗਲਾ ਵੀ ਬਾਜਾਂ ਮਾਰਨੀਆਂ, ਮਿਹਨਤ ਕਰਨੀ। ਆਪਾਂ ਨੂੰ ਤਾਂ ਲੋਕ ਤਾਂ ਦੋ ਦੋ ਮਹੀਨੇ ਝੋਲਾ ਨਹੀਂ ਫੜਾਉਂਦੇ, ਆਪਾਂ ਨੂੰ ਤਾਂ ਫਿਰ ਵੀ ਦੂਜਾ ਤੀਜੇ ਦਿਨ ਆਪਾਂ ਨੂੰ ਟਿਕਟਾਂ ਕੱਟਣ ਉਸਤਾਦ ਮੇਰੇ ਨੇ ਲਾ ਤਾ।
ਤੁਸੀਂ ਬਾਈ ਕਨੈਕਟਰ ਬਣਨੇ ਬਾਰੇ ਕਿਉਂ ਸੋਚਿਆ?
ਮੇਰਾ ਯਾਰ ਮੈਨੂੰ ਸ਼ੌਂਕ ਪੈ ਗਿਆ ਕਿ ਬੱਸ 'ਚ ਟਿਕਟਾਂ ਕੱਟਦੇ ਆ ਵੀ ਚਲੋ ਟਿਕਟਾਂ ਕੱਟੀਆਂ ਬੈਠੇ, ਮੈਂ ਘਰ ਨੂੰ ਟਿਕਟਾਂ ਚੱਕ ਲੈਣੀਆਂ, ਜਿਹੜੇ ਡੁੰਡ ਹੁੰਦੇ ਤੇ ਬੱਸ ਦੇ ਵਿੱਚ ਪਏ ਹੁੰਦੇ ਤੇ, ਫਿਰ ਮੈਂ ਟਿਕਟਾਂ ਪਾੜਨੀਆਂ।
ਅੱਛਾ। ਹੂੰ। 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 ਹੂੰ।
ਫਿਰ ਉਹਦੇ ਮੈਂ ਬੱਸ ਨਾਲ ਟਿਕਟਾਂ ਕੱਟਣ, ਫਿਰ ਮੈਨੂੰ ਸ਼ੌਂਕ ਪੈ ਗਿਆ ਵੀ ਮੈਂ ਕਨੈਕਟਰੀ ਓ ਕਰਨੀ, ਵੀ ਪਿੱਛੇ ਮੇਰੇ ਪੜ੍ਹਾਈ ਵਾਸਤੇ ਕੋਈ ਨਹੀਂ ਸੀਗਾ।
ਹੂੰ।
ਬਸ।
ਬਾਈ ਇੱਕ ਗੱਲ ਕਹਿੰਦੇ ਆਪਾਂ, ਕਹਿੰਦੇ ਰੱਬਾ ਜੋ ਮਰਜ਼ੀ ਬਣਾ ਦੀ, ਡਰਾਈਵਰ ਜਾਂ ਕਨੈਕਟਰ ਨਾ ਬਣਾਈ, ਇਹ ਕਹਾਵਤ ਮਸ਼ਹੂਰ ਹੈ।
ਇਹ ਤਾਂ ਇਹ ਬਾਈ ਜੀ ਵਿਹਲੀਆਂ ਲੋਕਾਂ ਦੀਆਂ ਗੱਲਾਂ ਨੇ।
ਹੂੰ।
ਜੋ ਕਨੈਕਟਰੀ 'ਚ ਆ ਨਾ, ਉਹ ਤੁਸੀਂ ਭਲਾ ਸਰਕਾਰੀ ਨੌਕਰੀ ਕਰ ਲਓ, ਕਨੈਕਟਰ ਨੂੰ ਮਿਹਨਤ ਕਰਦਾ, ਆਪਣੇ ਪੈਸੇ ਲੈ ਕੇ ਜਾਂਦਾ।
ਹੂੰ। ਹੂੰ। ਅੱਛਾ ਜੀ।
ਜੇ ਇਮਾਨਦਾਰੀ ਨਾ ਕਰੂ ਅਗਲਾ ਦੋ ਤਿੰਨ ਸੌ ਰੁਪਈਆ ਵੱਧ ਵੀ ਦੇ ਦਿੰਦਾ। ਕਈ ਬੰਦੇ ਆਪਣੇ ਆਪਾਂ ਰੱਖ ਲੈਂਦੇ ਆ ਬੱਸ 'ਚ, ਆਪਾਂ ਅਗਲੇ ਨੂੰ ਉਸ ਟਾਈਮ ਤਾਂ ਸੌ ਰੁਪਈਆ ਮਿਲਦਾ ਹੁੰਦਾ ਸੀਗਾ, ਪੰਜਾਹ ਰੁਪਈਏ ਦਿਹਾੜੀ ਦੇ, ਪੰਜਾਹ ਰੁਪਈਏ।
ਹੂੰ। ਦਿਹਾੜੀ ਦਾ। ਅੱਛਾ। ਹੂੰ।
ਡਰਾਈਵਰ ਦੀ ਤਨਖਾਹ ਹੁੰਦੀ ਸੀ ਦੋ ਡੇਢ ਸੌ ਰੁਪਈਆ।
ਦਿਹਾੜੀ ਦੀ ਕਿ ਮਹੀਨੇ ਦੀ?
ਦਿਹਾੜੀ ਦੀ।
ਦਿਹਾੜੀ ਦੀ। ਹੂੰ।
ਡਰਾਈਵਰ ਨੂੰ ਪੰਤਾਲੀ ਸੌ ਮਿਲਦਾ, ਕਨੈਕਟਰ ਨੂੰ ਸੌ ਰੁਪਈਆ ਮਿਲਦਾ, ਤਿੰਨ ਹਜ਼ਾਰ ਰੁਪਈਆ।
ਹੂੰ, ਤਿੰਨ ਹਜ਼ਾਰ ਰੁਪਏ ਹੋ ਗਿਆ। ਹੂੰ।
ਹੈਲਪਰ ਨੂੰ ਦੇ ਦਿੰਦੇ ਚਾਲੀ ਪੰਜਾਹ ਰੁਪਈਏ।
ਹੂੰ।
ਇਹ ਮਿਹਨਤ ਕਰਦੇ ਕਰਦੇ ਹੌਲੀ ਹੌਲੀ ਅੱਜ ਕਨੈਕਟਰ ਨੂੰ ਹਜ਼ਾਰ ਰੁਪਏ ਦਿਹਾੜੀ ਮਿਲਦੀ ਆ। ਪ੍ਰਾਈਵੇਟ ਬੱਸ ਸੱਤ ਅੱਠ ਸੌ ਰੁਪਈਆ, ਜਿਵੇਂ ਕੋਈ ਵੋਲਵੋ ਬੱਸ 'ਤੇ ਚੱਲਦਾ ਹਜ਼ਾਰ ਰੁਪਈਏ ਤੋਂ ਘੱਟ ਕਨੈਕਟਰ ਕੋਈ ਨਹੀਂ ਲੈ ਕੇ।
ਹੂੰ। ਬਾਈ ਤੁਸੀਂ ਬੜੀਆਂ ਕਨੈਕਟਰੀਆਂ ਕਰੀਆਂ, ਬੜੇ ਭਾਂਤ ਭਾਂਤ ਦੇ ਲੋਕ ਮਿਲੇ ਹੋਣਗੇ ਜ਼ਿੰਦਗੀ 'ਚ, ਜਿਵੇਂ ਬੀਬੀਆਂ ਬੜਾ ਤੰਗ ਕਰਦੀਆਂ ਨੇ ਬੱਸਾਂ 'ਚ।
ਵੀਰੇ ਬੀਬੀਆਂ ਨਾਲ ਹੁਣ ਦੱਸ ਫਰੀ ਦੇ ਲਾਲਚ ਨੂੰ ਪਏ ਹੋਏ ਆ।
ਹੂੰ।
ਉਹ ਐਂ ਨਹੀਂ ਲੋਕ ਸੋਚਦੇ ਵੀ ਭਾਰ ਸਾਡੇ 'ਤੇ ਪੈਂਦਾ,
ਹੂੰ।
ਭਾਰ ਤਾਂ ਸਾਡੇ 'ਤੇ ਹੀ ਪੈ ਰਿਹਾ ਸਰਕਾਰ ਦਾ।
ਹੂੰ।
ਹੁਣ ਜਿਹਨੂੰ ਕੰਮੇ ਨਹੀਂ ਹੈਗਾ, ਕੋਈ ਬਠਿੰਡੇ ਤੋਂ ਆ ਰਿਹਾ ਚੰਡੀਗੜ੍ਹ ਨੂੰ ਮੂੰਹ ਚੱਕ ਕੇ ਵੀ ਮੇਰੇ ਨਿਆਣੇ ਆ, ਮੈਂ ਰੋਟੀ ਦੇ ਆਵਾਂ, ਫਲਾਣਾ ਕਰਿਆ ਆਵਾਂ, ਫਰੀ ਦੇ ਲਾਲਚ ਨੂੰ ਮੈਂ ਫਲਾਣੀ ਜਗ੍ਹਾ ਘੁੰਮਿਆ ਆਵਾਂ, ਅੱਜ ਮੈਂ ਆਪਣੀ ਭੈਣ ਕੋਲ ਚੱਲਿਆ।
ਹੂੰ। ਹੂੰ। ਅੱਛਾ।
ਕਈ ਲੋਕ ਤਾਂ ਇਹੋ ਜਿਹੇ ਆ ਵੀ ਅਸੀਂ ਰੋਜ਼ ਹੀ ਰੋਜ਼ ਵਿਹਲੇ ਹੀ ਆ, ਬਸ ਕਿਤੇ ਕਿਤੇ ਜਾਣਾ ਹੀ ਆ, ਸਾਡਾ ਕਿਹੜਾ ਕਿਰਾਇਆ ਲੱਗਣਾ।
ਪਹਿਲਾਂ ਕਹਿੰਦੇ ਹੁੰਦੇ ਸੀ, ਕਹਿੰਦੇ ਜਦੋਂ ਕਿਰਾਇਆ ਲੱਗਦਾ ਹੁੰਦਾ ਸੀਗਾ ਬੀਬੀਆਂ ਘਰੇ ਬੈਠੀਆਂ ਰਹਿੰਦੀਆਂ ਤੀਆਂ, ਤੇ ਹੁਣ ਫਿਰਦੀਆਂ ਹੀ ਰਹਿੰਦੀਆਂ।
ਹੁਣ ਤਾਂ ਹੁਣ ਤਾਂ ਬਾਈ ਬੀਬੀਆਂ ਬੰਦੇ ਘੱਟ ਨਿਕਲਦੇ ਆ, ਬੀਬੀਆਂ ਜ਼ਿਆਦਾ ਨਿਕਲਦੀਆਂ ਨੇ।
ਅੱਛਾ ਬਾਈ ਐਂ ਦੱਸੋ, ਜ਼ਿਆਦਾਤਰ ਨਾ ਜਿਹੜੀ ਵੀਡੀਓ ਵੀ ਸਾਹਮਣੇ ਆਉਂਦੀ ਹੈ ਨਾ, ਜ਼ਿਆਦਾਤਰ ਬੀਬੀਆਂ ਹੀ ਲੜਦੀਆਂ ਹੁੰਦੀਆਂ ਨਜ਼ਰ ਆਉਂਦੀਆਂ ਨੇ, ਐਵੇਂ ਕਿਉਂ?
ਬਾਈ ਜੀ ਕਨੈਕਟਰ ਦੇ ਹੁਣ ਕਨੈਕਟਰ ਕਿੰਨਿਆਂ ਕੁ ਨੂੰ ਕਹੀ ਜਾਵੇ, ਕਿਸੇ ਕੋਲ ਅਧਾਰ ਕਾਰਡ ਨਹੀਂ ਹੈਗਾ, ਬੀਬੀ ਕਹਿੰਦੀ ਮੇਰੇ ਕੋਲ ਅਧਾਰ ਕਾਰਡ ਹੈ, ਮੇਰੇ ਕੋਲ ਫੋਟੋ ਕਾਪੀ ਹੈ।
ਹੂੰ। ਹੂੰ। ਹੂੰ।
ਬੁੜੀਆਂ ਤਾਂ ਇਹੀ ਜਿਹੀਆਂ ਨੇ, ਸੀਟ ਪਿੱਛੇ ਲੜ ਪੈਂਦੀਆਂ ਨੇ।
ਅੱਛਾ।
ਕਨੈਕਟਰ ਨੂੰ ਕਦੇ ਕਿਤੋਂ ਫੜ ਲਿਆ, ਸਰਕਾਰੀ ਬੰਦੇ ਵਾਲੇ ਸਰਕਾਰੀ ਕਨੈਕਟਰ ਦੀ ਤਾਂ ਜ਼ਿੰਦਗੀ ਨਹੀਂ ਹੈਗੀ
ਸਰਕਾਰੀ ਕਨੈਕਟਰ ਦੀ ਹੈ ਨਹੀਂ ਜ਼ਿੰਦਗੀ?
ਬਾਈ। ਰੋਜ਼ ਤਾਂ ਨਿੱਤ ਲੜਾਈ ਹੁੰਦੀ ਹੈ, ਜਨਾਨੀ ਦੀ ਸੁਣਾਈ ਹੁੰਦੀ ਹੈ, ਕਨੈਕਟਰ ਦੀ ਕਾਹਦੀ ਸੁਣਾਈ ਹੁੰਦੀ ਹੈ?
ਹੂੰ।
ਕਦੇ ਕਿਤੇ ਲੜ ਪਏ, ਅਸੀਂ ਰੋਜ਼ ਦੇਖਦੇ ਬਠਿੰਡੇ ਅੱਡੇ 'ਚ ਰੋਜ਼ ਲੜਾਈ ਹੁੰਦੀ ਹੈ, ਕਦੇ ਪਟਿਆਲੇ ਹੋ ਗਈ, ਕਦੇ ਬਠਿੰਡੇ, ਡੇਲੀ ਲੜਾਈ ਹੁੰਦੀ ਹੈ।
ਹੂੰ। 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 ਤੁਸੀਂ ਪ੍ਰਾਈਵੇਟ ਕਨੈਕਟਰ ਹੀ ਕਰ ਰਹੇ ਆ, ਇਹਦੇ 'ਚ ਸੁਖੀ ਹੈ?
ਹਾਂਜੀ, ਸੁਖੀ ਵੀ ਆ, ਦੁਖੀ ਵੀ ਆ ਬਾਈ ਯਾਰ।
ਦੁਖੀ ਕਰ।
ਦੁਖੀ ਹੁਣ ਅਧਾਰ ਕਾਰਡ ਹੋ ਗਿਆ, ਪਬਲਿਕ ਲੋਕ ਚੜ੍ਹਦੇ ਨਹੀਂ ਹੈਗੇ। ਹੁਣ ਜਿਵੇਂ ਇੱਕ ਸਵਾਰੀ ਦੋ ਸਵਾਰੀਆਂ ਨੇ, ਦੋ ਜਨਾਨੀਆਂ ਨੇ ਅਗਲੇ ਨਾਲ, ਉਹ ਸਾਡੇ ਨਾਲ ਥੋੜ੍ਹੇ ਚੜੂਗਾ, ਉਹਨੇ ਇੱਕ ਟਿਕਟ ਲੈਣੀ ਆ।
ਹਾਂ। ਹਾਂ।
ਜੇ ਦੋ ਬੰਦੇ ਹੋਏ ਅਸੀਂ ਕਹਾਂ ਵੀ ਦੋ ਬੰਦੇ ਟਿਕਟ ਲੈ ਲਏ, ਦੋ ਫ੍ਰੀ।
ਹੂੰ। ਹੂੰ।
ਆਪਣੇ ਲੋਕ ਸੋਚਦੇ ਆ ਕਿ ਫ੍ਰੀ ਹੈ, ਫ੍ਰੀ ਕੋਈ ਵੀ ਨਹੀਂ ਹੋਣਾ ਚਾਹੀਦਾ।
ਹੂੰ, ਗਲਤ ਇੰਪੈਕਟ ਇਸ ਚੀਜ਼ ਦਾ।
ਹੁਣ ਸਰਕਾਰੀ ਬੰਦਾ ਨੌਕਰੀ 'ਚ ਤਨਖਾਹ ਲੈਂਦਾ, ਲੱਖ ਰੁਪਈਆ ਲੈਂਦੀ ਜਨਾਨੀ, ਚੰਡੀਗੜ੍ਹ ਤੋਂ ਆਉਂਦੀ ਰੋਜ਼ ਅਪ ਡਾਊਨ ਲੱਖ ਰੁਪਇਆ ਤਨਖਾਹ ਲੈਂਦੀ ਆ, ਉਹ ਫ੍ਰੀ ਆ ਰਹੀ ਹੈ।
ਹੂੰ। ਹੂੰ।
ਗਰੀਬ ਬੰਦੇ ਨੂੰ ਸਬਰ ਤਾਂ ਹੁੰਦਾ ਹੀ ਨਹੀਂ। ਫਾਇਦਾ ਤਾਂ ਸਭ ਤੋਂ ਜ਼ਿਆਦਾ ਅਮੀਰ ਬੰਦੇ ਨੂੰ ਹੋਇਆ,
ਅੱਛਾ ਜੀ।
ਗਰੀਬ ਬੰਦੇ ਨੂੰ ਫਾਇਦਾ ਨਹੀਂ ਹੋਇਆ। ਅਮੀਰ ਜਿਹੜੇ ਸਰਕਾਰੀ ਨੌਕਰੀਆਂ ਕਰਦੀਆਂ ਨਾ, ਉਹਨਾਂ ਨੂੰ ਜ਼ਿਆਦਾ ਫਾਇਦਾ ਹੋਇਆ।
ਨਹੀਂ, ਐ ਛਾਂਟ ਨਹੀਂ ਦੇਣੇ ਚਾਹੀਦੇ ਕਿ ਜਿਹੜੇ ਬੰਦੇ ਚੰਗੀ ਨੌਕਰੀ ਕਰਦੇ ਆ ਉਹਨਾਂ ਨੂੰ ਨਹੀਂ ਫ੍ਰੀ ਹੋਣਾ ਚਾਹੀਦਾ?
ਬਾਈ ਮੈਂ ਕਹਿੰਦਾ ਕਿਸੇ ਨੂੰ ਵੀ ਨਹੀਂ ਹੋਣਾ ਚਾਹੀਦਾ, ਪੈਂਹਠ ਸਾਲ ਤੋਂ ਉੱਤੇ ਫ੍ਰੀ ਹੋਣਾ ਚਾਹੀਦਾ।
ਅੱਛਾ। ਹੂੰ।
ਜੇ ਜਦੋਂ ਕਈ ਵੇਲਾ ਬੱਚੇ ਵੀ ਅਗਲਿਆਂ ਦੇ ਪੁੱਛਦੇ ਨਹੀਂ ਹੈਗੇ ਕਿ ਪੈਂਹਠ ਸਾਲ ਤੋਂ ਉੱਤੇ ਫ੍ਰੀ ਹੋਣਾ ਚਾਹੀਦਾ।
ਹੂੰ। ਬਾਈ ਇੱਕ ਕਨੈਕਟਰ ਦੀ ਜ਼ਿੰਦਗੀ 'ਚ ਕਿਹੜੀ ਕਿਹੜੀ ਦਿੱਕਤ ਆਉਂਦੀਆਂ ਨੇ ਇੱਕ ਡਰਾਈਵਰ ਦੀ ਜ਼ਿੰਦਗੀ 'ਚ, ਕਿ ਵਧੀਆ ਹੁੰਦੀ ਆ?
ਬਾਈ ਡਰਾਈਵਰ ਕਨੈਕਟਰ ਦੀ ਜ਼ਿੰਦਗੀ ਤਾਂ ਮੈਂ ਕਹਿੰਦਾ ਵੀ ਡਰਾਈਵਰ ਵਿਚਾਰਾ ਸਵੇਰ 'ਤੇ ਆਉਂਦਾ, ਘਰ 'ਤੇ ਆਉਂਦਾ, ਚਾਰ ਵਜੇ ਆ ਕੇ ਬਹਿ ਜਾਂਦਾ ਸੀਟ 'ਤੇ, ਕੋਈ ਚਾਰ ਵਜੇ ਆਉਂਦਾ, ਕੋਈ ਅੱਠ ਵਜੇ ਆਉਂਦਾ, ਰਾਤ ਨੂੰ ਦਸ ਵਜੇ ਉਤਰਨਾ।
ਹੂੰ। ਹੂੰ।
ਹਰੇਕ ਤਰ੍ਹਾਂ ਦਾ ਬੰਦਾ ਮਿਲਣਾ, ਹਰੇਕ ਤਰ੍ਹਾਂ ਦੇ ਹਰੇਕ ਤਰ੍ਹਾਂ ਦੇ ਲੋਕ ਮਿਲਣੇ।
ਹੂੰ।
ਹਰੇਕ ਕੋਈ ਸੌ ਚੋਂ ਦਸ ਪਰਸੈਂਟ ਹੋਣੇ ਵੀ ਕਨੈਕਟਰ ਡਰਾਈਵਰ ਨੂੰ ਚੰਗਾ ਕਹਿ ਕੇ ਜਾਂਦੇ, ਨਹੀਂ ਹਰੇਕ ਬੰਦਾ ਮਾੜਾ ਹੀ ਕਹਿੰਦਾ।
ਕਿਉਂ, ਇਹਦੇ ਕਾਰਨ ਕੀ ਹੈ?
ਬਸ ਇਹ ਕਹਿੰਦੇ ਵੀ ਇਹ ਕਨੈਕਟਰ ਡਰਾਈਵਰ ਕਨੈਕਟਰ ਡਰਾਈਵਰ ਨੂੰ ਕੋਈ ਕਹਿੰਦਾ ਥੋੜ੍ਹੇ।
ਹੂੰ। ਨਹੀਂ, ਕਈ ਕਹਿੰਦੇ ਕੰਮਾਂ 'ਚ ਕੰਮ ਵੀ ਨਹੀਂ ਗਿਣਦੇ।
ਮੈਂ ਗਿਣਦੇ ਹੀ ਨਹੀਂ ਲੋਕ ਯਾਰ। ਮੈਂ ਕਹਿੰਦਾ ਵੀ ਕਨੈਕਟਰੀ ਸਾਰਿਆਂ ਨਾਲੋਂ ਬੈਸਟ ਹੈ।
ਹੂੰ ਹੂੰ। ਅੱਛਾ ਜੀ।
ਜੋ ਹੁਣ ਕਨੈਕਟਰੀ ਹੁਣ ਕਨੈਕਟਰੀ ਨਹੀਂ ਹੈਗੀ ਜੋ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਸੀ।
ਹੂੰ।
ਸਵਾਰੀ ਜ਼ਿਆਦਾ ਸੀ, ਟਿਕਟਾਂ ਕੱਟਦੇ ਤੇ। ਹੁਣ ਤਾਂ ਪ੍ਰਾਈਵੇਟ ਵਾਲੇ ਕੋਲ ਵਿਚਾਰੇ ਕੋਲ ਵੀਹ ਸਵਾਰੀ ਹੁੰਦੀ ਆ, ਰੋਡਵੇਜ ਤੂੜੀ ਵਾਂਗੂ ਲੱਦੀ ਹੁੰਦੀ ਆ।
ਪੱਕੀ ਗੱਲ ਹੈ।
ਅੱਧੇ ਤਾਂ ਰੂਟ ਹੀ ਲੋਕ ਪ੍ਰਾਈਵੇਟ ਮਾਲਕਾਂ ਦਾ ਇੰਨਾ ਵਿਚਾਰਿਆਂ ਦਾ ਮਾੜਾ ਹਾਲ ਹੈ, ਇਹਦਾ ਗੱਲੇ ਛੱਡ ਦਿਓ।
ਅੱਛਾ ਜੀ। ਆਹ ਕੰਮ ਆਧਾਰ ਕਾਰਡ ਫ੍ਰੀ ਹੋਣੇ ਕਰਕੇ ਹੋ ਗਿਆ ਮੈਨੂੰ ਲੱਗਦਾ, ਤੇ ਹੁਣ ਇਹ ਬਦਲਾਅ ਹੋਣਾ ਚਾਹੀਦਾ ਹੈ ਨਾ।
ਅਧਾਰ ਕਾਰਡ ਕਰਕੇ ਬਾਈ ਜੀ। ਬਦਲਾਅ ਹੋਣਾ ਚਾਹੀਦਾ। ਹੁਣ ਕਹਿ ਦਿੰਦੇ, ਕੋਈ ਕਹਿੰਦਾ ਸਮਾਰਟ ਕਾਰਡ ਬਣ ਰਹੇ ਆ, ਬੀਬੀਆਂ ਫ੍ਰੀ ਨਹੀਂ ਹੋ ਰਹੀਆਂ।
ਹੂੰ।
ਰੋਜ਼ ਇਹ ਧਰਨਾ ਲੱਗਦਾ, ਕਦੇ ਕਿਤੇ ਬੰਦ ਹੋ ਗਿਆ ਅੱਡਾ, ਕਦੇ ਕਿਤੇ ਬੰਦ ਹੋ ਗਿਆ। ਕਿਸੇ ਕਨੈਕਟਰ ਨੇ ਚਪੇੜ ਮਾਰਤੀ, ਕਦੇ ਐਡਵਾਂਸ ਵਾਲੇ ਨੇ ਚਪੇੜ ਮਾਰਤੀ। ਵਿਚਾਰਿਆਂ ਦਾ ਉਹਨਾਂ ਦਾ ਤੰਗ ਹੀ ਤੰਗ ਹੈ।
ਹਾਂ ਬਈ, ਆਪਾਂ ਜਦੋਂ ਨਾਰਮਲੀ ਬੱਸ ਸਟੈਂਡ ਤੇ ਜਾਂਦੇ ਹਾਂ, ਜਦ ਵੀ ਜਾਂਦੇ ਹਾਂ, ਕੋਈ ਨਾ ਕੋਈ ਗਾਹ ਪਿਆ ਹੀ ਰਹਿੰਦਾ ਉੱਥੇ।
ਬੁੜੀ ਨੇ ਐ ਨਹੀਂ ਦੇਖਣਾ ਵੀ ਬੱਸ ਭਰੀ ਵੀ ਆ, ਚੱਲਦੀ ਬੱਸ 'ਚ ਮੈਂ ਚੜ੍ਹਾਂ ਕਿ ਨਾ ਚੜ੍ਹਾਂ।
ਹੂੰ।
ਉਹਨਾਂ ਛਾਲ ਮਾਰ ਕੇ ਚੜ੍ਹ ਜਾਣਾ, ਜੇ ਗਿਰ ਗਈ ਤਾਂ ਡਰਾਈਵਰ ਕਨੈਕਟਰ ਬੰਨੇ ਜਾਣਗੇ।
ਬਾਈ ਇਹ ਵੀ ਕਹਿੰਦੇ ਕਹਿੰਦੇ ਹੁਣ ਜਿਵੇਂ ਬੱਸ ਵਾਲਾ ਡਰਾਈਵਰੀ ਕਰ ਰਿਹਾ, ਬੱਸ ਵਾਲਾ ਆਪਣੀ ਜਗ੍ਹਾ ਸਹੀ ਵੀ ਹੋਵੇ, ਪਰ ਜੇ ਛੋਟੇ ਸਾਧਨ ਵਾਲੇ ਦੀ ਵੀ ਗਲਤੀ ਹੈ, ਗਲਤੀ ਬੜੇ ਵਾਲੇ ਦੀ ਨਿਕਲਣੀ ਹੈ।
ਬਾਈ ਜੀ, ਡਰਾਈਵਰ ਨੂੰ ਆਪ ਬਚਾ ਕੇ ਚੱਲਣਾ ਪੈਂਦਾ, ਲੋਕ ਤਾਂ ਦੇਖਦੇ ਹੀ ਨਹੀਂ ਹੈਗੇ।
ਅੱਛਾ ਜੀ।
ਮੈਂ ਤੁਹਾਨੂੰ ਦੱਸਿਆ ਵੀ ਤਾਂ ਡਰਾਈਵਰ ਤੇ ਕਨੈਕਟਰ ਦੀ ਕੋਈ ਜ਼ਿੰਦਗੀ ਥੋੜ੍ਹੇ ਆ।
ਹੂੰ
ਕੋਈ ਕੋਈ ਕਾਰ ਆ ਕੇ ਮਾਰਦੀ, ਕਿਸੇ ਨੂੰ ਚਲਾਉਣੀ ਨਹੀਂ ਆਉਂਦੀ, ਕਿਸੇ ਕੋਸ ਅਗਲਾ ਕਹਿੰਦਾ ਵੀ ਚਲੋ ਜੀ।
ਹੂੰ ਹੂੰ। ਪਰ ਬਾਈ ਆਪਾਂ ਬੱਸ ਸਟੈਂਡ ਤੇ ਦੇਖਦੇ ਹਾਂ, ਖਿੱਚਦੇ ਜਾਂਦੇ ਹੁੰਦੇ ਆ ਜਿਹੜੇ ਡਰਾਈਵਰ, ਮਤਲਬ ਭੀੜ ਵਾਲੀ ਜਗ੍ਹਾ 'ਚ ਵੀ, ਉਹ ਕੀ ਚੱਕਰ ਹੁੰਦਾ?
ਵੀਰੇ, ਜਿਵੇਂ ਪ੍ਰਾਈਵੇਟ ਦਾ ਟਾਈਮ ਬਣਿਆ ਵਾ, ਜਿਵੇਂ ਹੁਣ ਆਪਾਂ ਨੂੰ ਮੋਹਾਲੀ ਆਪਾਂ ਚੱਲਦੇ ਆ, ਖਰੜ ਤੋਂ ਚੱਲਦੇ ਆ, ਮੋਹਾਲੀ ਤੋਂ ਚੱਲ ਕੇ ਜਾਂਦੇ ਆ, ਵੀਹ ਮਿੰਟ ਮਿਲਦੇ ਆ ਖੈੜ ਤੱਕ।
ਅੱਛਾ। ਹੂੰ।
ਵੀਹ ਮਿੰਟਾਂ 'ਚ ਪ੍ਰਾਈਵੇਟ ਵਾਲੇ ਨੇ ਆਊਟ ਕਰਨਾ।
ਮੋਹਾਲੀ ਤੋਂ ਖਰੜ ਵੀਹ ਮਿੰਟ ਚਲਾਣੀ ਹੈ ਬੱਸ?
ਹਾਂਜੀ, ਵੀਹ ਮਿੰਟ 'ਚ ਗੱਡੀ ਲਾਉਣੀ ਹੈ ਅਤੇ ਜੇ ਉਹਨੇ ਵੀਹ ਮਿੰਟ 'ਚ ਨਾ ਲਾਈ ਤਾਂ ਮਗਰ ਵਾਲੇ ਨਾਲ ਗਲ ਪੈ ਜਾਣਾ ਉਹਦੇ।
ਅੱਛਾ। ਹੂੰ। ਪਿੱਛੇ ਬੱਸ ਵਾਲੇ ਨੇ।
ਹਾਂਜੀ।
ਫਿਰ ਕਿਆ ਨੁਕਸਾਨ ਹੁੰਦਾ ਇਸ ਚੀਜ਼ ਦਾ?
ਫਿਰ ਬਾਈ ਟਾਈਮ ਬਣੇ ਵੇ ਆ, ਪੰਜ ਮਿੰਟ ਦੋ ਮਿੰਟ ਦੀ ਸਰਵਿਸ ਅੱਜ ਦੇ ਟਾਈਮ।
ਹੂੰ। ਫਿਰ ਤਾਂ ਹੀ ਖਿੱਚ ਕੇ ਜਾਂਦੇ ਆ। ਫਿਰ ਬਾਈ ਇਹਦੇ ਲਈ ਜ਼ਿੰਮੇਵਾਰ ਕਿਹਨੂੰ ਮੰਨੀਏ ਫਿਰ? ਜੇ ਕੋਈ ਹੁਣ ਜਿਵੇਂ ਬੱਸ ਤੇਜ਼ ਜਾ ਰਹੀ ਹੈ, ਫਿਰ ਨੁਕਸਾਨ ਤਾਂ ਹੋ ਹੀ ਸਕਦਾ ਨਾ, ਵੀ ਚਾਂਸ ਤਾਂ ਜ਼ਿਆਦਾ ਹੀ ਹੈ।
ਨੁਕਸਾਨ ਵੀਰੇ ਡਰਾਈਵਰ ਆਪਣੇ ਵੱਲ 'ਤੇ ਬਹੁਤ ਬਚਾਅ ਕਰਦਾ ਕਰਦਾ ਪੂਰਾ, ਪਰ ਜਿਹਨੇ ਜਿਹਨੇ ਹੁਣ ਜਿਹੜੇ ਲੋਕਾਂ ਨੇ ਵਿੱਚ ਆਉਣਾ,
ਕਰਦਾ ਹੀ। ਹੂੰ
ਜਿਹੜੇ ਲੋਕਾਂ ਨੇ ਹੁਣ ਵਿੱਚ ਆਉਣਾ ਨਾ, ਉਹਨੂੰ ਆਪਾਂ ਰੋਕ ਨਹੀਂ ਸਕਦੇ।
ਹੂੰ
ਹੁਣ ਤੁਸੀਂ ਕੱਟ ਹੀ ਇੰਨੇ ਬਣਾਤੇ, ਕਿਸੇ ਨੂੰ ਮੋਟਰਸਾਈਕਲ ਚਲਾਉਣ ਦਾ ਨਹੀਂ ਪਤਾ, ਕਿਸੇ ਨੂੰ ਗੱਡੀ ਚਲਾਉਣ ਦਾ ਨਹੀਂ ਪਤਾ।
ਹੂੰ ਹੂੰ
ਪੈਸ ਲਾਇਸੈਂਸ ਬਣਾਇਆ, ਗੱਡੀ ਫੜ ਲਈ, ਮਾਂ ਪਿਓ ਕਹਿੰਦੇ ਵੀ ਲੈ ਜਾ ਵੀ ਚਾ ਕਾਕਾ ਗੱਡੀ।
ਹੂੰ ਹੂੰ ਹੂੰ
ਕਈ ਬੱਚਿਆਂ ਕੋਲ ਤਾਂ ਲਾਇਸੈਂਸ ਵੀ ਨਹੀਂ ਹੈਗੇ।
ਹੂੰ।
ਬਿਲਕੁਲ।
ਸਾਈਡ ਉਹਦੀ ਆਹ ਬਣਦੀ ਆ, ਉਹ ਇੱਧਰਲੀ ਸਾਈਡ ਤੁਰਿਆ ਹੁੰਦਾ।
ਹਾਂ ਬਈ, ਛੋਟੇ ਛੋਟੇ ਬੱਚੇ ਗਿਆਰਾਂ ਗਿਆਰਾਂ ਸਾਲ ਦੇ ਸਕੂਲਾਂ 'ਚ ਪੜ੍ਹਦੇ, ਸਾਧਨ ਚੱਕੀ ਫਿਰੀ ਜਾਂਦੇ ਆ।
ਫਿਰ ਉਹ ਮਾਂ ਪਿਓ ਉਹ ਸਾਰਾ ਗੱਲ, ਜੇ ਕੱਲ੍ਹ ਨੂੰ ਕੋਈ ਗੱਲਬਾਤ ਵੀ ਹੁੰਦੀ ਹੈ, ਉਹ ਸਾਰਾ ਮਾਂ ਪਿਓ 'ਤੇ ਪੈਣਾ ਵੀ ਬੱਚੇ 'ਤੇ ਨਹੀਂ ਪੈਣਾ।
ਹੂੰ ਹੂੰ
ਅਠਾਰਾਂ ਸਾਲ ਤੱਕ, ਅਠਾਰਾਂ ਸਾਲ ਤੋਂ ਉੱਤੇ ਬੱਚੇ 'ਤੇ ਪੈਣਾ, ਅਠਾਰਾਂ ਸਾਲ ਤੋਂ ਬਾਅਦ, ਅਠਾਰਾਂ ਸਾਲ ਤੋਂ ਪਹਿਲਾਂ ਬੱਚੇ ਨੂੰ ਮੋਟਰਸਾਈਕਲ, ਕੋਈ ਗੱਡੀ ਵਹੀਕਲ ਦਿੰਦੇ ਆਪਾਂ।
ਹੂੰ
ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ, ਬੰਦਾ ਮਰ ਗਿਆ, ਕੋਈ ਗੱਲਬਾਤ ਹੋ ਗਈ, ਉਹ ਮਾਂ ਪਿਓ ਬੰਨੇ ਜਾਣੇ ਉਹਦੇ 'ਚ, ਨਾ ਕਿ ਬੱਚਾ ਬੰਨਿਆ ਜਾਣਾ।
ਹੂੰ ਹੂੰ। ਅੱਛਾ ਬਈ, ਮੈਨੂੰ ਇਹ ਦੱਸੋ, ਪ੍ਰਾਈਵੇਟ ਜਿਹੜੀ ਬੱਸਾਂ ਹੁੰਦੀਆਂ ਨੇ, ਇਹਦੇ 'ਚ ਜੇਕਰ ਬੱਸ ਨੂੰ ਕਿਸੇ ਦੀ ਵਜ੍ਹਾ ਕਰਕੇ ਕੋਈ ਨੁਕਸਾਨ ਹੋ ਜਾਂਦਾ ਤਾਂ ਉਹਦੀ ਜ਼ਿੰਮੇਵਾਰੀ ਕਿਹਨਾਂ 'ਤੇ ਜਾਂਦੀ ਹੈ? ਡਰਾਈਵਰ 'ਤੇ ਹੀ ਜਾਂਦੀ ਹੈ ਕਿ ਸਮਝ ਜਾਂਦੇ ਨੇ ਮਾਲਕ?
ਜੇ ਬਾਈ ਜੀ ਹੁਣ ਡਰਾਈਵਰ ਦਾ ਗਲਤ ਹੁੰਦਾ ਹੀ ਨਹੀਂ।
ਅੱਛਾ ਜੀ।
ਹੁਣ ਬਚਾਅ ਤਾਂ ਡਰਾਈਵਰ ਨੇ ਕਰਨਾ ਹੀ ਕਰਨਾ ਆਪਣੇ ਵੱਲ ਤਾਂ। ਡਰਾਈਵਰ ਨੇ ਕੱਚੇ 'ਚ ਵੀ ਗੇਰ ਦੇਣੀ, ਖੇਤਾਂ 'ਚ ਵੀ ਗੇਰ ਦੇਣੀ ਗੱਡੀ ਬਚਾਉਂਦੇ ਬਚਾਉਂਦੇ ਨੇ।
ਅੱਛਾ।
ਜਦ ਮੂਹਰੇ ਵਾਲੇ ਨੇ ਕੋਈ ਬਚਾਅ ਹੀ ਨਹੀਂ ਕਰਨਾ, ਫਿਰ ਆਪਾਂ ਕੀ ਕਰਾਂਗੇ?
ਨਹੀਂ, ਉਹ ਗੱਲ ਕਿਹਦੇ ਤੇ ਜਾਂਦੀ ਹੈ? ਡਰਾਈਵਰ ਤੇ ਹੀ ਗਿਰਦੀ ਆ ਹੁਣ, ਜਿਵੇਂ ਜਿਹੜੇ ਮਾਲਕ ਨੇ ਬੱਸ ਪਾ ਕੇ ਦਈ ਵੀ ਹੈ।
ਗਲਤੀ ਬੱਸ ਪਾ ਕੇ ਮਾਲਕ ਨੇ ਬਾਈ ਦੇਤੀ, ਮਾਲਕ ਵੀ ਕਹਿੰਦਾ ਮੈਨੂੰ ਕਮਾਈ ਕਰਕੇ ਲਿਆਊਗੀ।
ਹਾਂ ਹਾਂ।
ਡਰਾਈਵਰ ਵੀ ਆਪਣੇ ਵੱਲ ਤੇ ਵਧੀਆ ਚੜਾਉਂਦਾ, ਕੋਈ ਮਾੜਾ ਡਰਾਈਵਰ ਨਹੀਂ ਹੁੰਦਾ।
ਹੂੰ ਹੂੰ
ਮਿਹਨਤ ਵਾਸਤੇ ਬੱਸ ਪਾਉਂਦੇ ਆ। ਅੱਜ ਦੇ ਟਾਈਮ 'ਚ ਤਾਂ ਪ੍ਰਾਈਵੇਟ ਕੋ ਘੱਟ ਹੀ ਘੱਟ, ਪ੍ਰਾਈਵੇਟ ਕੋ ਸਵਾਰੀ ਨਹੀਂ ਹੈਗੀ, ਲੋਕ ਫ੍ਰੀ ਦੇ ਲਾਲਚ ਨੂੰ।
ਹੂੰ। ਨਹੀਂ, ਮੈਂ ਇਹ ਪੁੱਛ ਰਿਹਾ ਵੀ ਉਹ ਗੱਲ ਡਰਾਈਵਰ ਤੇ ਹੀ ਗਿਰਦੀ ਹੈ ਕਿ ਨਹੀਂ? ਨਹੀਂ ਗਿਰਦੀ?
ਡਰਾਈਵਰ ਤੇ ਗਿਰਦੀ ਆ ਵੀਰੇ, ਡਰਾਈਵਰ ਚੌਵੀ ਘੰਟੇ ਹੀ ਚੋਰ ਆ।
ਅੱਛਾ।
ਉਹ ਵਿਚਾਰਾ ਮੌਤ ਦੇ ਖੂਹ 'ਚ ਬੈਠਾ, ਡਰਾਈਵਰ ਤਾਂ ਚੌਵੀ ਘੰਟੇ ਗਲਤ ਹੈ।
ਹੂੰ।
ਆਪਾਂ ਜਿੰਨੇ ਮਰਜ਼ੀ ਸਹੀ ਹੋਈਏ।
ਪਰ ਕਈ ਵਾਰ ਬਈ ਪੀ ਪੂ ਕੇ ਵੀ ਬੱਸਾਂ ਚਲਾਈ ਜਾਂਦੇ ਆ, ਫਿਰ ਉਹਨਾਂ ਦਾ ਕੀ ਕਰੀਏ?
ਨਹੀਂ ਵੀਰੇ, ਪੀ ਕੇ ਬਈ ਕਿੱਥੇ ਮਾਲਕ ਚਲਾਉਣ ਦਿੰਦੇ ਆ? ਚਾਲੀ ਚਾਲੀ ਲੱਖ ਦੀਆਂ ਬੱਸਾਂ ਨੇ, ਪੰਜਾਹ ਪੰਜਾਹ ਲੱਖ ਦੀਆਂ, ਕਰੋੜ ਦੋ ਦੋ ਕਰੋੜ ਦੀਆਂ ਬੱਸਾਂ ਨੇ, ਕੋਈ ਪੀ ਪੀ ਕੇ ਨਹੀਂ ਚਲਾਉਂਦਾ।
ਨਹੀਂ ਦਿੰਦੇ ਚਲਾਉਣ। ਫਿਰ ਨਾਲੇ ਕਈ ਵਾਰ ਆਪਾਂ ਵੀਡੀਓ ਦੇਖਦੇ, ਐਕਸੀਡੈਂਟ ਹੋ ਗਿਆ, ਕਹਿੰਦੇ ਨਹੀਂ ਦਾਰੂ ਪੀਤੀ ਵੀ ਦੀ।
ਬਾਈ ਜੀ ਹੁਣ ਦਾਰੂ ਪੀਤੀ, ਮੰਨ ਕੇ ਤੁਹਾਡੀ ਦਾਰੂ ਪੀਤੀ ਹੈ, ਦਾਰੂ ਉਹਨੇ ਉਹ ਮੁਸਕ ਲੈਣ ਗਿਆ ਵੀ ਜਿਹੜਾ ਮਰ ਗਿਆ ਵਿੱਚ ਆ ਕੇ ਸਮੈਲ ਲੈਣ ਗਿਆ, ਜਾਂ ਬੰਦਾ ਆਪਣੇ ਆਪ ਹੀ ਆ ਕੇ ਵੱਜਦਾ ਵਿੱਚ।
ਹੂੰ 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 ਹੂੰ
ਤੁਸੀਂ ਸਾਈਡ ਤੁਹਾਡੀ ਉੱਧਰ ਆ, ਤੁਸੀਂ ਪਾਲੀ ਸਾਈਡ ਤੇ ਹੁੰਦੇ, ਤੁਸੀਂ ਬੱਸ ਆ ਜਾ ਰਹੀ ਹੈ ਗੱਭੇ, ਤੁਸੀਂ ਆ ਕੇ ਵਿੱਚ ਬੱਸ ਦੇ ਵਿੱਚ ਮਾਰੂਗੇ ਵਹੀਕਲ ਤਾਂ ਤੁਸੀਂ ਮਰੂਗੇ ਹੀ।
ਹੂੰ ਹੂੰ ਹੂੰ
ਡਰਾਈਵਰ ਕਿੰਨਾ ਕੁ ਬਚਾਅ ਕਰ ਲੂੰਗਾ?
ਹੂੰ
ਡਰਾਈਵਰ ਨੇ ਇੱਧਰਲੀ ਸਾਈਡ ਵੀ ਦੇਖਣੀ ਹੈ, ਇੱਧਰ ਵੀ ਦੇਖਣਾ ਹੈ।
ਹੂੰ ਬਿਲਕੁਲ।
ਉਹਦੀਆਂ ਤਾਂ ਸ਼ੀਸ਼ੇ ਲੱਗੇ ਆ ਨਾ, ਸਾਈਡ ਕਰਾਸ ਲੱਗੇ ਆ, ਚਾਰ ਅੱਖਾਂ ਡਰਾਈਵਰ ਦੀਆਂ ਬਣ ਜਾਂਦੀਆਂ ਨੇ।
ਹੂੰ ਹੂੰ। ਹਾਂ, ਇੱਕ ਉੱਪਰ ਪੰਜ ਹੋ ਗਈਆਂ ਬਾਈ, ਇੱਕ ਗੱਭੇ।
ਹਾਂ, ਫਿਰ ਪਿੱਛੇ ਵੀ ਦੇਖਣਾ, ਫਿਰ ਸ਼ੀਸ਼ੇ 'ਚ ਵੀ ਦੇਖਣਾ ਵੀ ਬਾਰੀ 'ਚ ਨਾ ਕੋਈ ਖੜਾ ਹੋਵੇ ਪਿੱਛੇ, ਉਹਨੇ ਚਾਰੇ ਪਾਸੇ ਦੇਖਣਾ।
ਹਾਂ ਹਾਂ। ਬਿਲਕੁਲ।
ਡਰਾਈਵਰ ਹੁਣ ਕਿੰਨਾ ਕੁ ਬਚਾਅ ਕਰ ਲੂਗਾ? ਜਾਂ ਲੋਕਾਂ ਨੇ ਨਹੀਂ ਬਚਾਅ ਕਰਨਾ, ਡਰਾਈਵਰ ਕਿੰਨਾ ਕੁ ਬਚਾਅ ਕਰ ਲੂ?
ਹੂੰ। ਰਗੜਿਆ ਫਿਰ ਵਿਚਾਰਾ ਡਰਾਈਵਰ ਜਾਂਦਾ।
ਹਾਂਜੀ
ਬਾਈ, ਤੁਹਾਨੂੰ ਚੌਵੀ ਸਾਲ ਦਾ ਸਮਾਂ ਥੋੜਾ ਨਹੀਂ ਹੁੰਦਾ, ਬੜੀ ਆਪਣੀ ਜ਼ਿੰਦਗੀ 'ਚ ਗੱਲਾਂ ਦੇਖੀਆਂ ਹੋਣਗੀਆਂ, ਉਤਰਾਅ ਚੜ੍ਹਾਅ ਵੀ ਦੇਖੇ ਹੋਣਗੇ ਇਸ ਸਫ਼ਰ ਦੌਰਾਨ।
ਹਾਂਜੀ ਬਾਈ ਉਤਰਾਅ ਝਾੜ ਆਉਂਦਾ, ਕਦੇ ਵਾਧਾ ਕਦੇ ਘਾਟਾ।
ਹੂੰ। ਨਹੀਂ, ਮੈਂ ਪੈਸੇ ਪੱਖੋਂ ਨਹੀਂ ਕਹਿ ਰਿਹਾ, ਬੰਦਾ ਸਿੱਖਦਾ ਬੜੀਆਂ ਚੀਜ਼ਾਂ, ਲੋਕ ਤਰ੍ਹਾਂ ਤਰ੍ਹਾਂ ਦੇ ਲੋਕ ਟੱਕਰਦੇ ਆ, ਕਈ ਗੱਲਾਂ ਦਿਮਾਗ 'ਚ ਯਾਦ ਰਹਿੰਦੀਆਂ ਸਾਡੇ ਵੀ ਫਲਾਣੀ ਚੀਜ਼ ਐਵੇਂ ਹੋਈ ਸੀ।
ਬਾਈ ਹਰੇਕ ਤਰ੍ਹਾਂ ਦਾ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਗਰੀਬ ਬੰਦੇ ਨੇ ਵੀ ਚੜ੍ਹਨਾ, ਤਗੜੇ ਨੇ ਵੀ ਚੜ੍ਹਨਾ।
ਹੂੰ।
ਕਈ ਗਰੀਬ ਬੰਦੇ ਕਨੈਕਟਰ ਵਿਚਾਰਾ ਗਰੀਬ ਘਰ ਦਾ ਬੰਦਾ ਹੀ ਕਨੈਕਟਰ ਹੀ ਸਿੱਖੂਗਾ, ਅਮੀਰ ਘਰ ਦਾ ਬੰਦਾ ਕਨੈਕਟਰ ਹੀ ਨਹੀਂ ਸਿੱਖੂਗਾ।
ਅੱਛਾ ਜੀ।
ਗਰੀਬ ਘਰ ਦਾ ਬੰਦਾ ਹੀ ਹੈ ਜਿਹਨੂੰ ਕੋਈ ਕੰਮ ਨਹੀਂ ਹੈ, ਮਜਬੂਰੀ ਹੈ, ਉਹ ਕਨੈਕਟਰੀ ਕਰੂਗਾ ਵਿਚਾਰਾ।
ਹੂੰ
ਕਿ ਮੈਨੂੰ ਦੋ ਚਾਰ ਸੌ ਪੰਜ ਸੌ ਰੁਪਈਆ ਮੈਨੂੰ ਮਿਲੂਗਾ ਕਿ ਮੈਂ ਆਪਣੇ ਬੱਚਿਆਂ ਨੂੰ ਘਰੇ ਘਰ ਆਪਣਾ ਚਲਾ ਸਕਦਾ ਪਰਿਵਾਰ।
ਹੂੰ।
ਦੂਏ ਸਰਕਾਰੀ 'ਚ ਵੀ ਕਿੰਨੀ ਕੁ ਤਨਖਾਹ ਮਿਲਦੀ ਹੈ? ਤੇਰਾਂ, ਚੌਦਾਂ, ਪੰਦਰਾਂ।
ਬਾਈ ਇਹ ਬੜਾ ਹੁਣ ਜਿਵੇਂ ਆਪਾਂ ਸੁਣਦੇ ਹਾਂ, ਹੁਣ ਜਿਵੇਂ ਕੱਚੇ ਮੁਲਾਜ਼ਮ ਰੋਜ਼ ਧਰਨੇ ਤੇ ਹੁੰਦੇ ਆ,
ਉਹ ਵਿਚਾਰਿਆਂ ਤੋਂ ਬਾਈ ਜੀ ਕੱਚੇ ਮੁਲਾਜ਼ਮ ਕੀ ਕਰਨ,
ਉਹੀ ਤਾਂ ਗੱਲ।
ਤੁਹਾਨੂੰ ਪੱਕੇ ਕਰ ਦੂ, ਸਰਕਾਰ ਦੇ ਲਾਰੇ ਆ। ਪਹਿਲਾਂ ਕਾ ਕੈਪਟਨ ਕਹੀ ਗਿਆ ਮੈਂ ਤੁਹਾਨੂੰ ਪੱਕੇ ਕਰ ਦੂ, ਫਿਰ ਕਾਂਗਰਸ ਕਹੀ ਗਈ, ਫਿਰ ਝਾੜੂ, ਭਗਵੰਤ ਮਾਨ ਕਹਿੰਦਾ ਤੁਹਾਨੂੰ ਪੱਕੇ ਕਰੂ, ਭਗਵੰਤ ਮਾਨ ਨੇ ਪੱਕੇ ਤਾਂ ਨਹੀਂ ਕਰੇ।
ਹੂੰ ਹੂੰ ਹੂੰ
ਜਿਨ੍ਹਾਂ ਨੂੰ ਹੁਣ ਪੰਦਰਾਂ ਪੰਦਰਾਂ ਸਾਲ ਹੋ ਗਏ ਵਿਚਾਰਿਆਂ ਨੂੰ ਠੇਕੇ 'ਤੇ ਕੰਮ ਕਰਦਿਆਂ ਨੂੰ, ਅੱਠ 'ਚ ਚੱਲਿਆ ਇਹ ਕੰਮ, ਸੱਤ ਸੁੱਤ 'ਚ ਚੱਲਿਆ ਇਹ, ਕਾਂਗਰਸ ਦੀ ਸਰਕਾਰ 'ਚ, ਕੈਪਟਨ ਦੀ ਸਰਕਾਰ 'ਚ ਚੱਲਿਆ।
ਹੂੰ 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 ਹੂੰ
ਦੋ ਹਜ਼ਾਰ ਛੇ ਛੂ 'ਚ ਪਤਾ ਨਹੀਂ ਸੱਤ 'ਚ ਸਰਕਾਰ ਦੁਬਾਰਾ ਆਈ ਤੀ, ਅਤੇ ਅਕਾਲੀ ਦਲ ਨੇ C P number C T number ਦੇ ਦਿੱਤੇ ਜਾਂਦੇ ਜਾਂਦੇ ਨੇ ਕਿ ਚਲੋ ਜੀ ਤਿੰਨ ਸਾਲ ਬਾਅਦ ਤੁਸੀਂ ਮਹਿਕਮੇ 'ਚ ਹੋ ਜਾਣਾ।
ਹੂੰ ਹੂੰ ਹੂੰ।
ਉਹ ਵਿਚਾਰੇ ਤਿੰਨ ਸਾਲ 'ਚ ਮਹਿਕਮੇ 'ਚ ਵੀ ਨਹੀਂ ਕਰੇ, ਉਹ ਤਾਂ ਕਹਿੰਦੇ ਤੁਸੀਂ ਬਾਈ ਠੇਕੇ 'ਤੇ ਹੀ ਚੱਲਣਾ।
ਅੱਛਾ।
ਉਹਨਾਂ ਨੇ ਵਿਚਾਰਿਆਂ ਨੇ ਕੇਸ ਕੀਤਾ, ਕੋਈ ਧਰਨੇ ਲਾਉਂਦਾ, ਉਹਨਾਂ ਦੀ ਸੁਣਾਈ ਕੋਈ ਨਹੀਂ ਹੈਗੀ ਬਾਈ।
ਹੂੰ ਹੂੰ।
ਉਹ ਸਾਡੇ ਨਾਲੋਂ ਵੀ ਵੱਧ ਦੁਖੀ ਆ ਵਿਚਾਰੇ।
ਸਰਕਾਰੀ ਵਾਲੇ।
ਹਾਂਜੀ।
ਪ੍ਰਾਈਵੇਟ ਬੰਦਾ ਚੱਲ ਚਾਰ ਪੈਸੇ ਲੈ ਵੀ ਜਾਂਦਾ ਘਰਾਂ ਨੂੰ।
ਉਹ ਸਰਕਾਰੀ ਵਾਲਾ ਵੀ ਲੈ ਕੇ ਜਾਂਦਾ ਵੀਰੇ, ਪਤਾ ਗੱਲ ਕੀ ਹੈ, ਪ੍ਰਾਈਵੇਟ ਉਹ ਬੁੜੀਆਂ ਤੋਂ ਦੁਖੀ ਆ।
ਹੂੰ। ਤੁਹਾਡਾ ਪਿਆ ਕਿਤੇ ਬੀਬੀਆਂ ਨਾਲ ਵੇਚਿਆ ਕਿਤੇ?
ਨਹੀਂ ਵੀਰੇ ਸਾਡਾ ਨਹੀਂ ਪਿਆ, ਸਾਡੇ ਤਾਂ ਪ੍ਰਾਈਵੇਟ ਕੰਮ ਹੈ, ਅਸੀਂ ਏਸੀ ਵੋਲਵੋ ਵਾਸਤੇ ਚੱਲਦੇ ਆ।
ਹੂੰ
ਵੋਲਵੋ ਵਾਸਤੇ ਹਰੇਕ ਤਰ੍ਹਾਂ ਦਾ ਲੋਕ ਚੜ੍ਹਨੇ ਆ, ਵਧੀਆ ਵੀ ਚੜ੍ਹਨੇ ਆ, ਮਾੜੇ ਤੇ ਮਾੜਾ ਲੋਕ ਲੜਦੇ ਵੀ ਬਥੇਰੇ ਆ।
ਹੂੰ ਹੂੰ। ਇਹ ਬੀਬੀਆਂ ਦਾ ਕੀ ਚੱਕਰ ਹੁੰਦਾ ਹੈ? ਬੀਬੀਆਂ ਬੜੀਆਂ ਬੈਸਦੀਆਂ ਡਰਾਈਵਰਾਂ ਦੇ ਨਾਲ ਨਾ ਕਨੈਕਟਰਾਂ ਨਾਲ।
ਬੀਬੀਆਂ ਨਾਲ ਵੀਰੇ ਸਰਕਾਰੀ ਵਾਲਿਆਂ ਨੂੰ ਪਤਾ, ਪ੍ਰਾਈਵੇਟ ਵਾਲੇ ਤਾਂ ਵਿਚਾਰੇ ਹੱਥ ਜੋੜਦੇ, ਬੀਬੀ ਚੜ੍ਹ ਜਾ ਅੱਧੀ ਟਿਕਟ ਵੀ ਲੈ ਲਈ, ਉਹ ਤਾਂ ਮਿੰਨਤਾਂ ਕਰਦੇ ਵੀ ਚੜ੍ਹਾਉਂਦੇ, ਪਰ ਬੀਬੀਆਂ ਚੜ੍ਹਦੀਆਂ ਨਹੀਂ ਹੈਗੀਆਂ।
ਅੱਛਾ, ਵੀ ਪ੍ਰਾਈਵੇਟ ਵਾਲੇ ਕਹਿੰਦੇ ਬੀਬੀ ਅੱਧੀ ਟਿਕਟ ਦੇ ਦੀ ਚੜ੍ਹ ਜਾ ਸਾਡੇ ਕੋਲ ਹੈ, ਫਿਰ ਵੀ ਨਹੀਂ ਮੰਨਦੀਆਂ।
ਹਾਂ ਨਾ, ਹੁਣ ਬੁੜੀਆਂ ਪੰਜ ਪੰਜ ਛੇ ਛੇ ਹੁੰਦੀਆਂ, ਬੰਦਾ ਇੱਕ ਹੁੰਦਾ।
ਹਾਂ
ਹੁਣ ਛੇ ਬੁੜੀਆਂ ਨੂੰ ਇੱਕ ਬੰਦੇ ਦੇ ਪਿੱਛੇ ਕਿੱਥੇ ਲਈਏ?
ਹਾਂ, ਪੱਕੀ ਗੱਲ ਹੈ ਜੀ।
ਬੀਬੀਆਂ ਦਾ ਬਹੁਤ ਮਾੜਾ ਹਾਲ ਆ।
ਹੂੰ
ਜੇ ਕੰਮ 'ਤੇ ਜਾਓ, ਜੇ ਲੋੜ ਤੁਸੀਂ ਬਠਿੰਡੇ ਨੂੰ ਜਾਂਦੇ, ਆਪਾਂ ਅੱਗੇ ਆਉਂਦਾ ਬਰਨਾਲਾ ਹੰਡਿਆਇਆ ਚੌਂਕ,
ਹੂੰ ਹੂੰ
ਤੁਸੀਂ ਹੰਡਿਆਇਆ ਚੌਂਕ ਐਤਵਾਰ ਨੂੰ ਦੇਖ ਲਿਓ ਜਾ ਕੇ, ਉੱਥੇ ਅੜੀ ਸਾਹਿਬ ਗੁਰਦੁਆਰਾ ਸਾਹਿਬ ਹੈ।
ਹੂੰ ਹੂੰ।
ਮੈਂ ਕਹਿੰਦਾ ਵੀ ਹਜ਼ਾਰ ਬੁੜੀ ਖੜੀ ਹੁੰਦੀ ਆ,
ਅੱਛਾ ਜੀ।
ਜਿਨ੍ਹਾਂ ਨੂੰ ਰੋਡਵੇਜ ਪਿੱਛੋਂ ਫੁੱਲ ਹੁੰਦੀ, ਐਤਵਾਰ ਨੂੰ ਇੰਨਾ ਰਸ਼ ਹੁੰਦਾ, ਤੇ ਰੋਡਵੇਜ ਵਾਲੇ ਚੜਾਊਂ ਕਿੱਥੋਂ?
ਹਾਂ ਹਾਂ, ਇਹ ਲੜਦੀ ਹੋਣੀ ਸਾਨੂੰ ਚੜਾਇਆ ਨਹੀਂ।
ਰੋਜ਼ ਬਾਈ ਜੀ ਕਿੱਥੋਂ ਚੜਾ ਲੈਣਗੇ ਜੀ, ਪਿੱਛੋਂ ਹੀ ਫੁੱਲ ਹੁੰਦੀਆਂ ਨੇ। ਅੜੀ ਸਾਹਿਬ ਜਾ ਕੇ ਬੱਸ ਖਾਲੀ ਹੋ ਜਾਣੀ ਆ ਹੰਡਿਆਇਆ ਚੌਂਕ 'ਚ, ਹੰਡਿਆਇਆ ਚੌਂਕ 'ਚ ਜਿੰਨੀਆਂ ਉਤਰਨੀਆਂ ਉਨੀਆਂ ਦੁੱਗਣੀਆਂ ਚੜ੍ਹ ਜਾਣੀਆਂ।
ਹੂੰ ਹੂੰ ਹੂੰ
ਰੋਡਵੇਜ ਵਾਲਾ ਕਿਆ ਕਰੇ?
ਹੂੰ
ਸਰਕਾਰੀ ਬੰਦਾ ਵੀ ਔਖਾ ਨਾ, ਡਰਾਈਵਰ ਦੀ ਜਾਨ, ਕਨੈਕਟਰ ਦੀ ਟਿਕਟ ਰਹਿ ਗਈ, ਚੈੱਕ ਕਰਨਾ ਕਿਹੜਾ ਕਿਉਂ ਰਹਿ ਗਈ, ਆਧਾਰ ਕਾਰਡ ਹੈ, ਬੁੜੀਆਂ ਕਹਿੰਦੀਆਂ ਫੋਟੋ ਸਟੇਟ ਹੈ, ਆਹ ਲੜਾਈ ਹੁੰਦੀ ਹੈ।
ਹੂੰ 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 ਹੂੰ।
ਅਧਾਰ ਕਾਰਡ ਕੋਈ ਕਹੂੰਗੀ ਮੇਰੇ ਫੋਨ 'ਚ, ਉਹ ਕਹਿੰਦੇ ਅਸੀਂ ਨੌਕਰੀ ਕਰਨੀ ਆ, ਅਧਾਰ ਕਾਰਡ ਤੁਹਾਡੇ ਕੋਲ ਹੋਣਾ ਚਾਹੀਦਾ ਬਾਈ, ਅਸੀਂ ਤਾਂ ਤਾਂ ਤੁਹਾਨੂੰ ਲੈ ਜਾ ਸਕਦੇ।
ਹੂੰ। ਹੁੰਦਾ ਉਹਦੇ ਕਨੈਕਟਰ ਦੇ ਹੱਥ 'ਚ ਹੁੰਦਾ ਵੀ ਜੇ ਉਹ ਫੋਨ 'ਚ ਦੇਖ ਕੇ ਵੀ ਛੱਡ ਦੇਵੇ ਜੇ?
ਨਹੀਂ ਨਹੀਂ ਵੀਰੇ, ਜੋ ਸਰਕਾਰ ਦੇ ਰੂਲ ਹੈ ਨਾ, ਅਧਾਰ ਕਾਰਡ ਕੱਲ੍ਹ ਨੂੰ ਚੈੱਕਰ ਵੀ ਚੈੱਕ ਕਰ ਸਕਦਾ ਆਧਾਰ।
ਹੁੰਦਾ ਨਹੀਂ? ਹੂੰ। ਅੱਜ ਕੱਲ੍ਹ ਤਾਂ ਚੈਕਿੰਗਾਂ ਬਹੁਤ ਹੁੰਦੀਆਂ ਬਈ, ਪਹਿਲਾਂ ਨਹੀਂ ਹੁੰਦੀ ਸੀ ਇੰਨੀ।
ਪਹਿਲਾਂ ਵੀ ਹੁੰਦੀ ਨੇ ਵੀਰੇ, ਹੁਣ ਅਧਾਰ ਕਾਰਡ ਕਰਕੇ
ਮਤਲਬ ਅਸੀਂ ਅਨੰਦਪੁਰ ਸਾਹਿਬ ਗਏ, ਰਸਤੇ 'ਚ ਦੋ ਤਿੰਨ ਵਾਰ ਚੈਕਿੰਗ ਹੋਈ, ਟੀਟੀ ਆ ਗਏ, ਟਿਕਟਾਂ ਟੁਕਟਾਂ ਚੈੱਕ ਕਰੀਆਂ ਉਹਨੇ।
ਵੀਰੇ। ਪ੍ਰਾਈਵੇਟ 'ਚ ਵੀ ਚੈੱਕਰ ਹੈ, ਸਰਕਾਰੀ 'ਚ ਵੀ ਚੈੱਕ।
ਅੱਛਾ।
ਪ੍ਰਾਈਵੇਟ 'ਚ ਐਂ ਵੀ ਜਿਹੜੇ ਗੱਡੀਆਂ ਚੱਲਦੀਆਂ ਇੱਕ ਨੰਬਰ ਚੱਲਦੀਆਂ, ਜਿਵੇਂ ਮੈਂ ਆਪਣੇ 'ਤੇ ਹੀ ਲਾ ਲੈਂਦਾ, ਮੈਂ ਸੌ ਰੁਪਏ ਦੀਆਂ ਟਿਕਟਾਂ ਰੱਖ ਲਈਆਂ,
ਹੂੰ।
ਸੌ ਦਾ ਮੈਨੂੰ ਸੌ ਗੁਣਾ ਦਸ ਹਜ਼ਾਰ ਰੁਪਏ ਜੁਰਮਾਨਾ ਆ ਜਾਣਾ।
ਅੱਛਾ। ਨਹੀਂ, ਕਈ ਵਾਰ ਬਈ ਐਂ ਵੀ ਤਾਂ ਹੋ ਸਕਦਾ ਨਾ ਕਿ ਜਿਵੇਂ ਐਨੀ ਬੱਸ ਭਰੀ ਵੀ ਹੁੰਦੀ ਹੈ।
ਚੋਰੀ ਬਾਈ ਮੇਰੀ ਗੱਲ ਸੁਣ ਲਓ, ਕਨੈਕਟਰ ਦੇ ਖਰਚੇ ਜ਼ਿਆਦਾ।
ਹਾਂ। ਕਿਵੇਂ?
ਜਿਵੇਂ ਆਪਣੇ ਅੱਡੇ 'ਤੇ ਖੜਾ, ਕੰਪਨੀ ਤੋਂ ਪੈਂਦੀ ਵੀਹ ਰੁਪਈਏ ਫੀਸ।
ਹਾਂ। ਵੀਹ ਰੁਪਏ ਫੀਸ ਕਿਵੇਂ ਮਤਲਬ?
ਆਪਾਂ ਜਿਵੇਂ ਹੁਣ ਮੈਂ ਖੜਾ ਬੱਸ ਸਟੈਂਡ 'ਤੇ ਖੜਾ, ਮੇਰੀ ਫੀਸ ਹੈ ਵੀਹ ਰੁਪਈਏ।
ਹਾਂ। ਵੀ ਤੁਸੀਂ ਸਵਾਰੀਆਂ ਚੜਾ ਰਹੇ ਆ, ਤੁਹਾਡੀ ਫੀਸ ਵੀਹ ਰੁਪਏ।
ਹਾਂਜੀ ਹਾਂਜੀ।
ਹਾਂ।
ਉਹਨੇ ਵਿਚਾਰੇ ਨੇ ਆਪਾਂ ਨੂੰ ਚਾਰ ਸਵਾਰੀਆਂ ਵੱਧ ਦੇ ਦਿੱਤੀਆਂ, ਕਨੈਕਟਰ ਨੂੰ ਲਾਲਚ ਹੁੰਦਾ ਵੀ ਦਸ ਸਵਾਰੀਆਂ ਵੱਧ ਦੇ ਦਿੱਤੀਆਂ ਤਾਂ ਮੈਂ ਦਸ ਵੀਹ ਰੁਪਈਏ ਹੋਰ ਦੇ ਦੂੰ।
ਹਾਂ। ਹਾਂ। ਹਾਂ।
ਉਹ ਵੀ ਸਾਡੇ ਘਰ 'ਤੇ ਸਵੇਰੇ ਉੱਠ ਕੇ ਆਉਂਦਾ, ਉਹ ਵੀ ਸਾਡੀ ਆਸ 'ਚ ਹੀ ਆਉਂਦੇ ਆ।
ਬਈ ਉਹਨਾਂ ਨੂੰ ਬਚ ਜਾਂਦਾ ਕੁਛ?
ਬਾਈ ਇੱਕ ਬੱਸ ਤੋਂ ਪੰਦਰਾਂ ਤੋਂ ਵੀਹ ਜਣੇ ਖਾਂਦੇ
ਅੱਛਾ, ਉਹ ਜਿਹੜੇ ਆਪਾਂ ਬੱਸ ਸਟੈਂਡ ਤੇ ਦੂਜੇ ਪਰਨੇ ਪਾ ਕੇ ਖੜੇ ਹੁੰਨੇ ਆ ਕਿ ਆ ਜਾਓ ਆ ਜਾਓ, ਮੋਗਾ, ਲੁਧਿਆਣਾ, ਜਲੰਧਰ।
ਮੁਲਾਜ਼ਮ। ਹਾਂ ਜਿਹੜੇ, ਹਾਂ ਆਵਾਜ਼ਾਂ ਮਾਰਨ ਵਾਲੇ।
ਹਾਂ।
ਹੁਣ ਹਰੇਕ ਨੂੰ ਐਂ ਵੀ ਮੈਨੂੰ ਵੀ ਪੈਸੇ ਮਿਲਣਗੇ ਨਾ ਉਹ।
ਅਤੇ ਉਹਨਾਂ ਨੂੰ ਮਿਲਦੇ ਵੀਹ ਚਾਲੀ ਰੁਪਈਆ ਬਸ ਇੱਕ ਬੱਸ ਦਾ।
ਹਾਂ ਵੀਹ ਜਾਂ ਚਾਲੀ। ਹਾਂਜੀ, ਜਿਵੇਂ ਹੁਣ ਕੰਪਨੀ ਹੈ, ਔਰਬਿਟ ਹੈ, ਜੁਝਾਰ ਹੈ, ਸਿੰਡੀਕੇਟ ਹੈ, ਇਹਨਾਂ ਦੇ ਅਲੱਗ ਅਲੱਗ ਇੰਚਾਰਜ।
ਅੱਛਾ। ਹੂੰ ਹੂੰ। ਜ਼ਰੂਰੀ ਹੁੰਦੇ ਬਾਈ ਇਹ ਬੰਦੇ ਰੱਖਣੇ, ਇਹਨਾਂ ਤੋਂ ਬਗੈਰ ਕੰਮ ਚੱਲਦਾ ਨਹੀਂ?
ਇਹ ਜ਼ਰੂਰੀ ਹੁੰਦੇ ਨਾ ਬਾਈ। ਹੁਣ ਕਈ ਵਾਰ ਬੱਸ ਪਿੱਛੇ ਲੇਟ ਹੋ ਗਈ, ਅਗਲਾ ਹੁਣ ਮੇਰੇ 'ਤੇ ਹੀ ਲਾ ਲਓ, ਮੈਂ ਔਰਬਿਟ 'ਤੇ ਚੱਲਦਾ, ਮੇਰੇ ਮਗਰ ਜੁਝਾਰ ਦਾ ਟਾਈਮ ਹੈ, ਮੈਂ ਦੋ ਮਿੰਟ ਖਾ ਗਿਆ।
ਹਾਂ। ਹੂੰ ਹੂੰ ਹੂੰ
ਅਗਰ ਜੇ ਅੱਡੇ ਵਾਲਾ ਹੋਊਗਾ ਮੈਨੂੰ ਪਹਿਲਾਂ ਤੋਰ ਦੂਗਾ ਵੀ ਚਲੋ ਵੀ ਟਾਈਮ ਹੋ ਗਿਆ।
ਹੂੰ। ਉਹ ਟਾਈਮ ਦਾ ਵੀ ਖਿਆਲ ਰੱਖਦੇ ਆ ਉਹ, ਹੈ?
ਹਾਂਜੀ, ਉਹ ਤਾਂ ਹੁੰਦੇ ਵੀ ਲੜਾਈ ਨਾ ਹੋਵੇ, ਇੱਕ ਟਾਈਮ ਨਾਲ ਗੱਡੀ ਤੋਰੀ ਜਾਵੇ।
ਅੱਛਾ।
ਹਾਂ, ਉਹ ਲੜਾਈ 'ਤੇ ਕੋਈ ਗੱਲਬਾਤ ਹੁੰਦੀ, ਕੋਈ ਡਰਾਈਵਰ ਕਨੈਕਟਰ ਨਾਲ ਕੋਈ ਝਗੜਦਾ, ਕੋਈ ਕੁਛ, ਉਹ ਉਹਨਾਂ ਵਾਸਤੇ ਹੁੰਦੇ।
ਤੇ ਉਹਨਾਂ ਨੂੰ ਹਰੇਕ ਬੱਸ ਨੇ ਵੀਹ ਕੁ ਰੁਪਏ ਦੇ ਕੇ ਜਾਣੇ, ਉਹਨਾਂ ਨੂੰ ਦਿਹਾੜੀ ਦਿਹੂੜੀ ਬਣ ਜਾਂਦੀ ਹੈ ਕਿ ਨਹੀਂ?
ਉਹਨਾਂ ਨੂੰ ਵਧੀਆ ਬਣਦੀ ਵੀਰੇ, ਉਹ ਜਿੰਨੇ ਕੁ ਪੈਸੇ ਕਨੈਕਟਰ ਨੂੰ ਬਣਦੇ ਉਨੇ ਹੀ ਉਹਨੂੰ ਬਣਦੇ।
ਅੱਛਾ, ਵਧੀਆ ਬਣਾ ਲੈਂਦੇ ਹੋ। ਕਿੰਨੀਆਂ ਹੀ ਬੱਸਾਂ ਆਉਣੀਆਂ, ਹਰੇਕ ਨੇ ਵੀਹ ਤੀਹ ਰੁਪਏ ਦੇ ਕੇ ਜਾਣੇ ਆ।
ਜਿਵੇਂ ਹੁਣ ਸਿੰਡੀਕੇਟ ਦਾ ਬੰਦਾ ਯਾਰ, ਜੇ ਉਹਦੀਆਂ ਸਿੰਡੀਕੇਟ ਦੀ ਹੁਣ ਪੰਜਾਹ ਗੱਡੀਆਂ ਹੁੰਦੀਆਂ ਨੇ, ਪੰਜਾਹ ਗੱਡੀਆਂ ਨੇ ਦੇਖ ਲਓ ਵੀਹ ਵੀਹ ਰੁਪਈਏ ਦੇਣੇ, ਤੀਹ ਤੀਹ ਰੁਪਈਏ, ਹਜ਼ਾਰ ਰੁਪਈਏ ਬਣ ਗਿਆ।
ਹੂੰ। ਹਾਂ। ਹਾਂ। ਹਾਂ।
ਸੱਤ ਅੱਠ ਸੌ ਰੁਪਈਆ, ਦੋ ਚਾਰ ਸੌ ਰੁਪਈਆ। ਅੱਜ ਤੋਂ ਹੁਣ ਪੈਸੇ ਤਾਂ ਹੁਣ ਮਿਲਣ ਲੱਗੇ ਅੱਡੇ ਵਾਲਿਆਂ ਨੂੰ ਵਿਚਾਰਿਆਂ ਨੂੰ, ਪਹਿਲਾਂ ਤਾਂ ਪੰਜ ਰੁਪਈਏ ਦੇ ਕੇ ਚੱਲ ਜਾਂਦੇ ਤੇ।
ਬਈ ਪਹਿਲਾਂ ਦੀ ਜ਼ਿੰਦਗੀ ਕਿਵੇਂ ਸੀ, ਹੁਣ ਵਾਲੀ ਜ਼ਿੰਦਗੀ 'ਚ ਫਰਕ ਪੈ ਗਿਆ ਬਹੁਤ ਹੈ?
ਬਹੁ ਬਾਈ ਹੁਣ ਤਾਂ ਲੋਕਾਂ ਕੋਲ ਇੰਨੇ ਹੋਣ ਵਾਲੀ ਸੌਖੀ ਕੀ, ਅੱਗੇ ਲੋਕਾਂ ਕੋਲ ਵਹੀਕਲ ਨਹੀਂ ਹੁੰਦੇ ਤੇ।
ਸੌਖੀ ਹੋ ਗਈ ਜ਼ਿੰਦਗੀ। ਹੂੰ। ਹਾਂ।
ਹੁਣ ਪਿੰਡ 'ਚੋਂ ਮਿੰਨੀ ਬੱਸ ਭਰ ਕੇ ਆਉਣੀ ਹੈ, ਹੁਣ ਕਈਆਂ ਨੇ ਘਰੇ ਬੈਠੀਆਂ ਰਹਿਣਾ ਵੀ ਆ ਬੱਸ ਆਉਣ ਵਾਲੀ ਆ, ਬਾਰਾਂ ਵਾਲੀ, ਪੌਂ ਪੌਂ ਹੋਰਨ ਮਾਰਨਾ ਵੀ ਆ ਗਈ ਬੱਸ, ਮਿੰਨੀ ਬੱਸ ਆ ਗਈ ਵੀ ਚੱਲੀਏ ਵੀ।
ਹੂੰ। ਹਾਂ ਹਾਂ
ਜਿਵੇਂ ਦਸ ਵਾਲੀ ਚਾਹ ਪੀਣੀ ਹੈ, ਸ਼ਾਮ ਨੂੰ ਚਾਰ ਵਜੇ ਵਾਲੀ ਚਾਹ ਪੀਣੀ ਆ, ਉਹ ਹੁੰਦਾ। ਅੱਗੇ ਹੁਣ ਕੱਲੀ ਕੱਲੀ ਘਰੇ ਤਾਂ ਸਕੂਟਰੀ ਖੜ੍ਹੀ ਆ, ਮਿੰਨੀਆਂ ਬੱਸਾਂ ਤਾਂ ਵਿਚਾਰੀਆਂ ਖਤਮ ਹੋ ਗਈਆਂ।
ਹੂੰ ਬਿਲਕੁਲ।
ਸਟੂਡੈਂਟ ਰਿਹਾ ਨਹੀਂ।
ਹੂੰ
ਅੱਗੇ ਕਾਲਜ ਵਾਲੇ ਬੱਚਿਆਂ ਨੇ ਜਾਣਾ, ਜੇ ਦਸ ਲੱਗਦੇ ਤਾਂ ਪੰਜ ਰੁਪਈਏ ਦੇ ਦੇਣੇ ਆ, ਜੇ ਪੰਜ ਲੱਗਦੇ ਤਾਂ ਦੋ ਰੁਪਈਏ ਦੇ ਦੇਣੇ ਆ।
ਹੂੰ ਹੂੰ
ਅੱਗੇ ਜ਼ਿੰਦਗੀ ਕੋਈ ਹੋਰ ਸੀ, ਹੁਣ
ਬਾਈ ਤੁਸੀਂ ਕਨੈਕਟਰੀ ਕਰਦੇ ਕਰਦੇ ਹੀ ਅੱਜ ਵਧੀਆ ਜ਼ਿੰਦਗੀ ਚੱਲ ਰਹੀ ਹੈ,
ਜ਼ਿੰਦਗੀ ਵਧੀਆ ਚੱਲਦੀ ਵੀਰੇ।
ਬਹੁਤ ਸੋਹਣੀ।
ਹਾਂਜੀ
ਕੋਈ ਇੱਕ ਬਈ ਕਈ ਮਤਲਬ ਇੱਕ ਨਾ ਇੱਕ ਚੀਜ਼ ਬੜੀ ਬਦਨਾਮ ਜੀ ਆ, ਇਹ ਕਹਿੰਦੇ ਕਹਿੰਦੇ ਜਿਹੜਾ ਬੰਦਾ ਡਰਾਈਵਰ ਬਣ ਗਿਆ ਉਹਨੇ ਨਸ਼ੇ ਤੇ ਲੱਗਣਾ ਹੀ ਲੱਗਣਾ।
ਬਾਈ, ਮੈਨੂੰ ਚੌਵੀ ਸਾਲ ਹੋ ਗਏ, ਆਪਾਂ ਨੂੰ ਕੋਈ ਐਬ ਨਹੀਂ, ਕੋਈ ਕਿਸੇ ਨੂੰ ਨਸ਼ੇ 'ਤੇ ਨਹੀਂ ਲਾਉਂਦਾ।
ਹੂੰ ਹੂੰ
ਇਹ ਆਪਣੀਆਂ ਕਰਤੂਤਾਂ ਮਾੜੀਆਂ ਨੇ,
ਅੱਛਾ।
ਕੋਈ ਨਸ਼ੇ 'ਤੇ ਨਹੀਂ ਲਾਉਂਦਾ।
ਹੂੰ
ਮੈਂ ਹੁਣ ਤੁਸੀਂ ਮੈਨੂੰ ਦੱਸੋ ਵੀ ਮੈਂ ਤੁਹਾਡੇ ਤੁਸੀਂ ਮੈਂ ਕਹਾਂ ਬਾਈ ਆ ਪਿਆ ਮਾਲ ਖਾ ਲੈ,
ਹੂੰ
ਉਹਦਾ ਤੁਸੀਂ ਦੇਖਣਾ ਵੀ ਮੈਂ ਥੋੜ੍ਹੇ ਕਹਿਣਾ।
ਹੂੰ
ਬੰਦੇ ਨੂੰ ਦੂਏ ਬੰਦੇ ਨੇ ਤਾਂ ਚਾਟ 'ਤੇ ਲਾਉਣਾ ਹੀ ਲਾਉਣਾ ਵੀਰੇ,
ਜਾਣ ਕੇ ਲਾਉਂਦੇ ਨੇ,
ਜਾਣ ਕੇ ਨਹੀਂ ਲਾਉਂਦੇ ਵੀਰੇ। ਜਦ ਬੰਦਾ ਮੰਗਦਾ ਤਾਂ ਅਗਲਾ ਕਹਿੰਦਾ ਵੀ ਚੱਲ ਕੋਈ ਨਾ ਦੇ ਦਿੰਦੇ।
ਦੇ ਦਿੰਦੇ ਆ। ਹਾਂ
ਲਾਲਚ ਅਗਲੇ ਦਾ ਕਨੈਕਟਰ ਦਾ ਵਾਧਾ ਵਾਧਾ, ਅਗਲਾ ਕਹਿੰਦਾ ਚਲੋ ਜੀ।
ਹੂੰ
ਫਿਰ ਨਸ਼ਾ ਲੋਕਾਂ ਦਾ, ਨਸ਼ੇ ਬਾਰੇ ਮੈਂ ਕਹਿੰਦਾ ਵੀ ਗਲਤ ਹੈ, ਅਸੀਂ ਨਸ਼ਾ ਕੋਈ ਨਹੀਂ ਕੀਤਾ।
ਤੁਸੀਂ ਨਹੀਂ ਕੀਤਾ, ਮਤਲਬ ਉੱਦਾਂ ਕਰ ਦਿੰਦੇ ਆ ਬਾਈ, ਪੈ ਜਾਂਦੇ ਨੇ ਇਹਨਾਂ ਚੱਕਰਾਂ 'ਚ,
ਬਹੁਤ ਘੱਟ ਪੈ ਜਾਂਦੇ ਆ ਵਿੱਚ ਯਾਰ, ਲੋਕ ਕਰਦੇ ਵੀ ਨਹੀਂ, ਜਿਹਦੀ ਮਜਬੂਰੀ ਉਹ ਕਰਦਾ ਵੀ ਨਹੀਂ।
ਮਜਬੂਰੀ ਨੂੰ ਕਰਨਾ ਪੈਂਦਾ ਬਾਈ।
ਮਜਬੂਰੀ ਨੂੰ ਵੀ ਲਾ ਲਾ ਤੂੰ ਬਾਈ ਯਾਰ, ਜਿਹਨੇ ਲਾਇਆ ਪਿੱਛੋਂ ਟਰੱਕ ਚਲਾ ਕੇ ਆਉਂਦਾ ਬਾ
ਬਾਈ ਇੱਕ ਡਰਾਈਵਰ ਬਾਈ ਮੈਨੂੰ ਕਹਿੰਦਾ ਕਹਿੰਦਾ ਮੈਂ ਮੇਰੇ ਆਉਣ ਦਾ ਤਾਂ ਟਾਈਮ ਹੈਗਾ ਏ ਵੀ ਸਵੇਰੇ ਪੰਜ ਛੇ ਵਜੇ ਆ ਗਿਆ, ਪਰ ਮੇਰੇ ਜਾਣ ਦਾ ਕੋਈ ਟਾਈਮ ਨਹੀਂ।
ਬਾਈ। ਆਪਾਂ ਘਰ 'ਤੇ ਆਉਂਦੇ ਆ, ਸਵੇਰੇ ਉੱਠ ਕੇ ਆਉਂਦੇ ਆ ਪੰਜ ਵਜੇ ਮਹਾਰਾਜ ਦਾ, ਆਪਾਂ ਆਉਂਦੇ ਵੀ ਆਪਾਂ ਆ ਗਏ, ਜਾਣ ਦਾ ਆਪਾਂ ਦਾ ਕੋਈ
ਹੂੰ ਹੂੰ ਵੀ ਬੱਸ ਵਾਲੇ ਦੇ ਆਉਣ ਦਾ ਟਾਈਮ ਹੈਗਾ, ਜੇ ਘਰੇ ਕਦ ਪਹੁੰਚਣਾ ਇਹ ਨਹੀਂ ਪਤਾ।
ਘਰੇ ਪਹੁੰਚੇ ਨਾ ਪਹੁੰਚੇ।
ਨਹੀਂ ਉਹ ਤਾਂ ਦੂਜੀ ਗੱਲ ਹੋ ਗਈ, ਉਹ ਤਾਂ ਕਿਸੇ ਦਾ ਵੀ ਨਹੀਂ ਪਤਾ ਹੈਗਾ, ਉਹ ਤਾਂ ਵੀ ਚਲੋ ਉਹਦਾ ਟਾਈਮਿੰਗ ਦੀ ਗੱਲ ਕਰਦਾ, ਕੰਮ ਦੀ ਗੱਲ।
ਹਾਂਜੀ ਬਾਈ, ਟਾਈਮ ਸਾਡਾ ਕੋਈ ਨਹੀਂ ਹੈਗਾ। ਰਸਤੇ ਧਰਨਾ ਲੱਗ ਗਿਆ, ਪਿੰਡਾਂ 'ਚ ਨੂੰ ਘੁਮਾ ਦਿਓ, ਪਿੰਡਾਂ 'ਚ ਉਹ ਕਹਿੰਦੇ ਵੀ ਕਦੇ ਕਿਤੇ ਧਰਨਾ ਲੱਗ ਗਿਆ, ਕਦੇ ਕਿਤੇ ਲੱਗ ਗਿਆ। ਮੈਂ ਕਹਿੰਦਾ ਵੀ ਪਿੰਡਾਂ ਦੀ ਕੋਈ ਗਲੀ ਨਹੀਂ ਛੱਡੀ ਜਿੱਥੇ ਜਿੱਥੇ ਬੱਸ ਨਾ ਲੈ ਕੇ ਗਏ।
ਹਾਂ ਬਾਈ ਜਿਵੇਂ ਹੁਣ ਇੱਕ ਡਰਾਈਵਰ ਦੀ ਅੱਠ ਘੰਟੇ ਡਿਊਟੀ ਹੈ, ਜੇ ਉਹਦੇ ਬਾਰਾਂ ਤੇਰਾਂ ਘੰਟੇ ਲੱਗਦੇ ਨੇ ਐਕਸਟਰਾ, ਉਹਨੂੰ ਪੈਸੇ ਪੂਸੇ ਮਿਲਦੇ ਵਾਧੂ?
ਬਾਈ ਪ੍ਰਾਈਵੇਟ 'ਚ ਕੋਈ ਡਿਊਟੀ ਦਾ ਟਾਈਮ ਨਹੀਂ ਹੈਗਾ,
ਹੂੰ ਨਹੀਂ ਪੈਸੇ ਮਿਲਦੇ ਵਾਧੂ ਜੀ ਬਾਅਦ?
ਸਾਡੇ ਤਾਂ ਫਿਕਸ ਆ ਯਾਰ।
ਅੱਛਾ, ਫਿਕਸ ਸੈਲਰੀ ਹੈ।
ਜਿਵੇਂ ਆਊਟ ਜਿਵੇਂ ਆਰਡੀਨਰੀ ਤੇ ਕਨੈਕਟਰ ਨੂੰ ਅੱਠ, ਡਰਾਈਵਰ ਨੂੰ ਅੱਠ ਸੌ ਰੁਪਏ ਦੇਣਾ, ਕਨੈਕਟਰ ਨੂੰ ਸੱਤ ਸੌ ਰੁਪਏ ਦੇਣਾ, ਪੰਜ ਸੌ ਵੀ ਦਿੰਦੇ ਆ, ਰੋਜ਼ ਹੀ ਰੋਜ਼ ਦੇਣਾ ਅਗਲੇ ਨੇ।
ਹੂੰ ਉਹ ਹੈਂਡ ਟੂ ਹੈਂਡ ਹੁੰਦਾ, ਮਹੀਨੇ ਬਾਅਦ ਹਿਸਾਬ ਹੁੰਦਾ ਬਾਈ? ਅੱਛਾ।
ਹਾਂਜੀ, ਜਿਵੇਂ ਬੜੀ ਬੱਸ ਚਲਾਉਂਦਾ, ਵੋਲਵੋ ਚਲਾਉਂਦਾ, ਉਹਨੂੰ ਬਾਰਾਂ ਸੌ ਰੁਪਈਆ ਮਿਲਦਾ ਹੈ।
ਹੂੰ
ਜਿਵੇਂ ਬਾਰਾਂ ਸੌ ਕਨੈਕਟਰ ਨੂੰ ਸੱਤ ਅੱਠ ਸੌ ਰੁਪਈਆ ਇੱਦਾਂ। ਫਿਰ ਰੋਟੀ ਖਰਚਾ ਵੀ ਮਿਲਦਾ ਨਹੀਂ, ਕਨੈਕਟਰ ਨੇ ਚੋਰੀ ਕਰਨੀ, ਕਨੈਕਟਰ ਨੇ ਚਾਹ ਵੀ ਪਿਲਾਉਣੀ ਡਰਾਈਵਰ ਨੂੰ, ਸ਼ਾਮ ਨੂੰ ਡਰਾਈਵਰ ਨੂੰ ਵਿਚਾਰੇ ਨੂੰ।
ਅੱਛਾ, ਕਨੈਕਟਰ ਦੀ ਜ਼ਿੰਮੇਵਾਰੀ ਹੈ, ਪ੍ਰਧਾਨ ਕਨੈਕਟਰ ਹੈ
ਹਾਂ, ਰੋਟੀ ਪਾਣੀ ਕਨੈਕਟਰ ਨੂੰ। ਕਨੈਕਟਰ ਪ੍ਰਧਾਨ ਨਹੀਂ ਹੈਗਾ, ਕਨੈਕਟਰ ਅਤੇ ਡਰਾਈਵਰ ਭਰਾ ਨੇ।
ਆ, ਜ਼ਿੰਮੇਵਾਰੀ ਕਹਿ ਸਕਦੇ ਇੱਕ।
ਜ਼ਿੰਮੇਵਾਰੀ ਉਨੀ ਕਨੈਕਟਰ ਦੀ, ਉਨੀ ਡਰਾਈਵਰ ਦੀ।
ਅੱਛਾ।
ਹੂੰ
ਠੀਕ ਹੈ, ਬਹੁਤ ਮਤਲਬ ਮਤਲਬ ਤੁਹਾਡੀ ਗੱਲਾਂ ਤੇ ਇਹ ਲੱਗਦਾ ਕਿ ਵਧੀਆ ਵੀ ਹੈ ਜੇ ਬੰਦਾ ਇਮਾਨਦਾਰੀ ਨਾਲ ਕੰਮ ਕਰੇ, ਬਣਾ ਵੀ ਬਹੁਤ ਕੁਝ ਲੈਂਦਾ ਏ।
ਬਾਈ ਬਥੇਰਾ ਕੁਛ ਬਣਾ ਲੈਂਦਾ, ਮਹਾਰਾਜ ਦੀ ਕਿਰਪਾ ਹੋਣੀ ਚਾਹੀਦੀ ਆ, ਇਮਾਨਦਾਰੀ ਹੋਵੇ।
ਨਹੀਂ ਬਾਈ, ਵੈਸੇ ਕਨੈਕਟਰ ਘਾਟਾ ਵਾਧਾ ਕਰ ਵੀ ਲੈਂਦਾ ਜੇ ਚਾਹੇ,
ਵੀਰੇ ਮੇਰੀ ਗੱਲ ਸੁਣ ਲੈ, ਢਿੱਡ ਵਾਸਤੇ ਤਾਂ ਸਭ ਕੁਛ ਕਰਨਾ ਪੈਂਦਾ।
ਹੋ ਜਾਂਦਾ।
ਕਰ ਲੈਂਦੇ ਆ ਯਾਰ, ਕਿ ਹੋਣੇ ਨੂੰ ਕੀ ਨਹੀਂ ਹੁੰਦਾ, ਸਭ ਕੁਛ ਹੁੰਦਾ।
ਅੱਛਾ,
ਡਰਾਈਵਰ ਮਾਲਕ ਦਾ ਘਰ ਪੂਰਾ ਕਰੀ ਜਾਵੇ ਕਿ ਮਾਲਕ ਵੀ ਨਹੀਂ ਕੁਛ ਹੁੰਦਾ।
ਨਹੀਂ ਆ ਕਿਵੇਂ ਹੁੰਦਾ ਇਹ ਦੱਸੋ।
ਉਹ ਤਾਂ ਵੀਰੇ ਹੁਣ ਮਾ- ਮਾਲਕ ਦਾ ਘਰ ਪੂਰਾ ਹੋ ਜਾਂਦਾ।
ਹੂੰ
ਜਿਵੇਂ ਹੁਣ ਦਸ ਸਵਾਰੀਆਂ ਚੜ੍ਹ ਗਈਆਂ, ਜੇ ਮਾਲਕ ਨੂੰ ਅਸੀਂ ਅੱਜ ਦਸ ਪੰਦਰਾਂ ਹਜ਼ਾਰ ਰੁਪਈਆ, ਪੰਜ ਸੱਤ ਹਜ਼ਾਰ ਮਾਲਕ ਨੂੰ ਬਚਾ ਕੇ ਦਿੱਤਾ, ਮਾਲਕ ਕਹਿੰਦਾ ਚਲੋ ਜੀ ਦੋ ਤਿੰਨ ਸੌ ਰੁਪਈਆ ਤੁਸੀਂ ਵੀ ਰੱਖ ਲਓ, ਚਲੋ ਕੋਈ ਖਾ ਪੀ ਲਿਓ।
ਹਾਂ ਹੂੰ ਅੱਛਾ, ਆਪਣੇ ਆਪ ਹੀ ਕਹਿ ਦਿੰਦਾ।
ਆਪਣੇ ਆਪ ਹੀ ਮਾਲਕ ਜੇ ਚੰਗੇ ਆ ਉਹ ਕਹਿ ਦਿੰਦੇ ਆ, ਜਿਹੜਾ ਕਹਿੰਦਾ ਮੈਂ ਕੋਈ ਦੇਣਾ ਹੀ ਨਹੀਂ ਦੇਣਾ ਨਹੀਂ।
ਹੂੰ ਮਾਲਕ ਵੀ ਧੱਕ ਟੱਕਰ ਜਾਂਦਾ ਕਈ ਵਾਰ।
ਨਹੀਂ ਮਾਲਕ ਤਾਂ ਯਾਰ ਆਪਾਂ ਸਾਰੇ ਚੰਗੇ ਆ, ਤਾਂ ਜੇ ਆਪਾਂ ਚੰਗੇ ਆ ਤਾਂ ਮਾਲਕ ਵੀ ਚੰਗੇ ਆ, ਜੇ ਆਪਾਂ ਗਲਤ ਆ ਤਾਂ ਮਾਲਕ ਵੀ ਫਿਰ ਧੱਕਾ ਹੀ ਕਰਦਾ ਬਾਈ।
ਮਾਲਕ ਵੀ ਚੰਗਾ। ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਆਪਣਾ ਸਮਾਂ ਦਿੱਤਾ।
Thank.
ਤਾਂ ਕਮੈਂਟ ਕਰਕੇ ਦੱਸਿਓ ਪੋਡਕਾਸਟ ਕਿਵੇਂ ਲੱਗਿਆ। ਧੰਨਵਾਦ।